ਸਾਨੂੰ ਜੀ ਕਿਸੇ ਨੇ ਇੱਕ ਨਿੱਕੀ ਕੌਡੀ ਵਾਲੇ ਪੈਸਾ ਦੇਣਾ ਕਿ ਸੀ, ਸਾਨੂੰ ਕਿਸੇ ਨੇ ਹਾਲਾ ਨਾਰਾ ਨਹੀਂ ਮਾਰਿਆ।
ਤੇ ਮਾਤਾ ਜੋਗਿੰਦਰ ਸਿੰਘ ਉਗਰਾਹਾਂ ਤੁਹਾਨੂੰ ਕਿਤੇ ਮਿਲਣ ਆਏ ਘਰ ਵਿੱਚ? ਆਪਦੀ ਮਰਜ਼ੀ ਨਾਲ ਮਾਤਾ ਨਿਬੇੜੋਗੇ ਕਿ ਜਥੇਬੰਦੀਆਂ ਤੋਂ ਪੁੱਛ ਕੇ ਨਿਬੇੜੋਗੇ?
ਚਾਹੀ ਜਥੇਬੰਦੀਆਂ ਨੇ ਕੀ ਪਹੁੰਚੇ ਸਾਨੂੰ ਘੁਮਾ ਲੈਣ। ਤੇ ਸਾਡੇ ਘਰੇ ਆਇਆ ਸੀ, ਇੱਕ ਵਕੀਲ ਹੋਰ ਸੀ, ਉਹ ਜਦੋਂ ਵੇਖਿਆ ਉਹ ਤਾਂ ਛੋਟਾ ਜਿਹਾ ਸੀ ਤੇ ਉਹ ਬੈਠਾ ਵਿਚਾਰਾ, ਉਹ ਜਵਾਕ ਜਿਹਾ ਲੱਗਿਆ ਮੈਨੂੰ ਤਾਂ, ਉਹਨੇ ਕੀ ਬੋਲਣਾ ਸੀ, ਮੈਂ ਤਾਂ ਸੌ ਵੱਡੀ ਸਾਰੀ ਸਾਂ, ਮੈਂ ਕਿਹਾ ਮੈਂ ਜਵਾਕ ਦਾ ਸੀ ਨਰਮਾ ਮੈਨੂੰ ਤੇ ਜੇ ਹੁਣ
ਹਰਜੋਤ ਬੈਂਸ ਘਰੇ ਆਇਆ ਸੀ? ਹੂੰ। ਉਦੋਂ ਹੀ ਨਰਮ ਸੀ ਮਾਤਾ, ਜਦੋਂ ਸੱਤਾ 'ਚ ਨਹੀਂ ਆਏ ਹਰਜੋਤ ਬੈਂਸ ਵਰਗੇ। ਅੱਜ ਜਾ ਕੇ ਵੇਖੂਗਾ ਕਿਵੇਂ ਟੀਚਰਾਂ ਦੇ ਕੜਾਪਾ ਚੜਿਆ ਹੋਇਆ।
ਹੁਣ ਹੁਣ ਮੈਂ
ਤੁਹਾਡੇ ਇਸ ਕੇਸ ਦੇ ਉੱਤੇ ਪੈਸਾ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਲਾ ਰਹੀ ਹੈ, ਸਾਰੀਆਂ ਜਥੇਬੰਦੀਆਂ ਲਾ ਰਹੀਆਂ, ਬਾਹਰੋਂ ਪੈਸਾ ਆ ਰਿਹਾ, ਕਿੱਥੋਂ ਲੱਗ ਰਿਹਾ ਪੈਸਾ? ਕਿੰਨੇ ਕੁ ਰੁਪਈਏ ਲੱਗ ਗਏ ਹੋਣਗੇ ਹੁਣ ਤੱਕ, ਮੋਟੀ ਜੀ ਗੱਲ ਜੇਕਰ ਪੁੱਛੀਏ?
ਪੰਜ ਪੰਜ ਮੋਟੀ ਜੀ ਗੱਲ ਤਾਂ ਰੱਖ ਲਈ, ਅਸੀਂ ਤਾਂ ਰੱਖ ਲਾ। ਕੇਸ ਲਾਉਣ ਕਰਾਇਆ ਸੀ, ਕਰਾਇਆ ਤੁਸੀਂ ਕੋਈ ਵੱਡਾ ਟਰੈਕ ਲਾਵਾਂਗੇ।
ਜੇਕਰ ਕੰਗਨਾ ਰਣੌਤ ਤੁਹਾਡੇ ਤੋਂ ਮਾਫੀ ਮੰਗੇ,
ਅੱਛਾ ਜੀ,
ਤੁਸੀਂ ਮਾਫ ਕਰੋਗੇ?
ਇਹ ਮਾਫੀ ਨੂੰ ਚਾਰ ਸਾਲ ਦਾ ਕੇਸ ਚੱਲਦੇ ਨੂੰ ਪਤਾ ਹੀ ਉਹਦੇ ਤੇ ਕਦੇ ਇੱਥੇ ਚੱਕਦੀ ਚੰਡੀਗੜ੍ਹ ਲਈ, ਚੰਡੀਗੜ੍ਹ ਦਿੱਲੀ ਤੇ ਮਾਫੀ ਮੰਗਣ ਦਾ ਉਹ ਟਾਈਮ ਸੀ। ਅਸੀਂ ਤਾਂ ਔਖੇ ਹੁੰਦੇ ਫਿਰਦੇ ਹਾਂ, ਤਾਂ ਕੋਈ ਕੰਗਣਾ ਵਿਚਾਰੀ ਮਰੀ ਸੀ ਤੇ ਨਾ ਮਾਇਆ ਮੈਂ ਅੰਨਾ ਬੋਲਾ ਤੇ ਆਵੇ ਹੁੰਦੇ ਰਾਮ ਕਚੋਲਾ, ਅੰਨਾ ਬੋਲਾ ਹੁੰਦਾ, ਉਹਨੂੰ ਮਾਇਆ ਦੀ ਮੱਧ ਚ ਉਹਨੂੰ ਦੀਂਦਾ ਕੁਛ ਨਹੀਂ ਵੀ ਇਹ ਕੀ ਕਰੂ। ਤੇ ਹੁਣ ਨਰਮਾ ਤਾਂ ਹੋ ਗਿਆ ਅੱਠ ਸੱਤ ਤੋਂ ਨਹੀਂ ਵੱਧਦਾ, ਤੇ ਤੋਲਾ ਗਿਆ ਲੱਖਾਂ ਨੂੰ, ਡੂਢ ਲੱਖ ਤੇ ਗਿਆ।
ਹਾਂਜੀ, ਤੇ ਸਿਉਣਾ ਹਾਂ ਡੂਢ ਲੱਖ ਤੇ ਗਿਆ।
ਹੁਣ ਆਇਆ ਟਾਈਮ ਤੇ ਨਰਮੇ ਦਾ ਭਾਅ ਡੂਢ ਲੱਖ ਦਾ ਹੋਵੇ ਤਾਂ ਬਰਾਬਰ ਆਈ ਦੇ।
ਜਦੋਂ ਮੂੰਹ ਜ਼ੋਰ ਤੇ ਅੰਨੀ ਹਵਾ ਸੀ, ਮੈਂ ਦੀਵੇ ਵਾਂਗ ਚਰਾਹੇ 'ਚ ਖੜਾ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ yaad with punjab. ਕਿਸਾਨੀ ਅੰਦੋਲਨ ਸਭ ਦੇ ਯਾਦ ਹੋਊਗਾ। ਕੰਗਨਾ ਰਣੌਤ ਨੂੰ ਪੰਜਾਬ ਨਾ ਭੁੱਲਿਆ ਤੇ ਨਾ ਭੁੱਲਣਾ ਹੈ। ਇੱਕ ਸਟੇਟਮੈਂਟ ਉਹਨਾਂ ਦੀ ਜਿਹੜੀ ਬਹੁਤ ਹੀ ਹੱਡ ਚੀਰਮੀ, ਦਿਲ ਚੀਰਮੀ ਸੀ, ਉਸ ਦੇ ਜਵਾਬ ਵਿੱਚ ਵੀਹ ਸੌ ਇੱਕੀ ਵਿੱਚ ਇੱਕ ਮਾਣਹਾਨੀ ਦਾ ਕੇਸ ਦਰਜ ਕੀਤਾ ਸੀ ਬੇਬੇ ਮਹਿੰਦਰ ਕੌਰ ਨੇ ਕਿ ਸਾਡੀਆਂ ਪੰਜਾਬਣ ਧੀਆਂ, ਭੈਣਾਂ, ਬੇਬੇ ਤੇ ਮਾਵਾਂ ਨੂੰ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਜਾਂ ਹੋਰ ਮੰਦੇ ਚੰਗੇ ਬੋਲ ਬੋਲੇ ਤਾਂ ਬੋਲੇ ਕਿਉਂ? ਉਹ ਕੇਸ ਇੱਥੋਂ ਤੱਕ ਆ ਗਿਆ ਕਿ ਕੰਗਨਾ ਰਣੌਤ ਨੂੰ ਆਖਰ ਆਕੜ ਛੱਡ ਕੇ ਪੰਜਾਬ ਦੀਆਂ ਕੋਰਟਾਂ ਦੇ ਵਿੱਚ ਹਾਜ਼ਰੀ ਲਵਾਉਣੀ ਪਈ ਤੇ ਅਗਲੀ ਹਾਜ਼ਰੀ ਪੰਦਰਾਂ ਜਨਵਰੀ ਤੇ ਵੀਹ ਸੌ ਛੱਬੀ ਦੇ ਵਿੱਚ ਹੈ। ਸਾਡੇ ਨਾਲ ਅੱਜ ਉਸ ਘੋਲ ਨੂੰ ਆਪਣੀ ਮਿਹਨਤ ਦੇ ਸਿਰ ਦੇ ਉੱਤੇ ਘੋਲਣ ਵਾਲੇ, ਲੜਨ ਵਾਲੇ, ਘਰ ਫੂਕ ਕੇ ਇੱਥੋਂ ਤੱਕਰ ਪੁੱਜਣ ਵਾਲੇ ਬੇਬੇ ਮਹਿੰਦਰ ਕੌਰ ਜੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਜ਼ਿਆਦਾ ਠੰਡ ਹੈ ਪਰ ਤੁਸੀਂ ਫਿਰ ਵੀ ਟਾਈਮ ਦਿੱਤਾ।
ਧੰਨ ਭਾਗ ਤੁਹਾਡੇ, ਸ਼ਾਬਾਸ਼ ਭਾਈ ਰੱਖ ਲਓ ਵੀ ਜੇ ਤੁਸੀਂ ਵੀ ਇੱਥੇ ਤੱਕ ਪਹੁੰਚੇ।
ਤੇ ਪੰਜਾਬ ਦੀ ਰੱਖਿਆ ਕਰਨ ਖਾਤਰ ਹੀ ਆਏ ਹਾਂ ਭਾਈ, ਪੰਜਾਬ ਦਾ ਭਲਾ ਸੋਚਣ ਦੀ ਖਾਤਰ ਦੁਨੀਆ ਤੇ ਹੋਕੇ ਮਾਰ ਪੰਜਾਬ ਸਾਡਾ ਵਸਦਾ ਰਹੇ।
ਜੀ ਜੀ। ਮਾਤਾ, ਆਪਾਂ ਇਸ ਤਰੀਕੇ ਨਾਲ ਗੱਲਬਾਤ ਕਰਨੀ ਹੈ ਜਿਵੇਂ ਤੁਸੀਂ ਆਪਣੇ ਕਿਸੇ ਪੁੱਤ ਨਾਲ ਗੱਲ ਕਰ ਰਹੇ ਹੋਏ ਹੋ।
ਅੱਛਾ ਜੀ।
ਪੱਤਰਕਾਰਾਂ ਦੇ ਤੌਰ ਤੇ ਮੈਂ ਤੁਹਾਡੇ ਕੋਲ ਨਾ ਆਇਆ ਕਿਉਂਕਿ ਜਿੱਡੀ ਵੱਡੀ ਤੁਹਾਡੀ ਕੁਰਬਾਨੀ ਹੈ, ਜਿੱਡਾ ਵੱਡਾ ਤੁਸੀਂ ਘੋਲ ਘੁਲ ਰਹੇ ਹੋ।
ਅੱਛਾ, ਬੱਚੇ ਹੋ ਸਾਡੇ, ਬੱਚੇ ਹੋ ਤੁਸੀਂ, ਬੱਚੇ ਹੋ, ਬੱਚੇ ਹੋ ਸਾਡੇ।
ਬਿਲਕੁਲ ਜੀ, ਪਰ ਅਸੀਂ ਉਸ ਪੱਧਰ ਦਾ ਘੋਲ ਨਹੀਂ ਘੁਲ ਰਹੇ, ਅਸੀਂ ਸਿਰਫ ਤੁਹਾਡੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਹੁਣ ਤੀਕਰ ਇੱਕੀ ਤੋਂ ਲੈ ਕੇ ਛੱਬੀ ਚੜ ਗਿਆ, ਕੇਸ ਤੁਸੀਂ ਲੜੀ ਜਾਂਦੇ ਹੋ।
ਅੱਛਾ ਜੀ, ਅੱਛਾ ਜੀ,
ਇੱਕ ਗਲਤਫਹਿਮੀ ਵੀ ਹੋ ਸਕਦੀ ਹੈ, ਜਿਹਨੂੰ ਕਹਿੰਦੇ ਆ ਭੁਲੇਖਾ ਵੀ ਹੋ ਸਕਦਾ ਹੈ ਕਿ ਇਹਨਾਂ ਨੂੰ ਬਾਹਰੋਂ ਬਹੁਤ ਪੈਸਾ ਚੜ੍ਹਦਾ ਹੋਊਗਾ, ਇਹਨਾਂ ਨੂੰ ਜਥੇਬੰਦੀਆਂ ਬਹੁਤ ਪੈਸਾ ਦਿੰਦੀਆਂ ਹੋਣਗੀਆਂ, ਪਤਾ ਨਹੀਂ ਬੇਬੇ ਮਹਿੰਦਰ ਕੌਰ ਤੇ ਉਹਨਾਂ ਦੇ ਪਰਿਵਾਰ ਨੇ ਕੀ ਕੁਝ ਬਣਾ ਲਿਆ, ਕੀ ਕੁਝ ਲੈ ਲਿਆ।
ਸਹੀ ਹੋ ਸਰ।
ਮਾੜਾ ਜਿਹਾ ਇਹਨੂੰ ਸਪਸ਼ਟ ਕਰੋ।
ਸਾਨੂੰ ਜੀ ਕਿਸੇ ਨੇ ਇੱਕ ਨਿੱਕੀ ਕੌਡੀ ਵਜੇ ਪੈਸਾ ਦੇਣਾ ਕਿ ਸੀ, ਸਾਨੂੰ ਕਿਸੇ ਨੇ ਹਾਲਾ ਨਾਰਾ ਨਹੀਂ ਮਾਰਿਆ, ਸ਼ਾਬਾਸ਼ ਨਹੀਂ ਆਖਿਆ ਜਾਂ ਤੁਸੀਂ ਤਕੜੇ ਹੋ ਜਾਂ ਕੋਈ ਐ ਨਹੀਂ ਸੁਣ ਤੁਸੀਂ ਕਿੱਥੇ ਵਸਦੇ ਹੋ, ਕਿੱਥੇ ਰਹਿੰਦੇ ਹੋ, ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ।
ਹੂੰ
ਅਸੀਂ ਤਾਂ ਚਲੋ ਗੁਰੂ ਦੀ ਕਿਰਪਾ ਨਾਲ ਫਿਰ ਆਪਦੀ ਅਣ ਖਾਤਰ ਜਦੋਂ ਸਾਨੂੰ ਆਖਿਆ ਸੌ ਸੌ ਰੁਪਈਏ 'ਚ ਜਾਂਦੇ ਹੈ, ਫਿਰ ਸਾਨੂੰ ਇਸ ਗੱਲ ਦਾ ਗੁੱਸਾ ਆਇਆ ਵੀ ਅਸੀਂ ਸੌ ਸੌ ਖਾਤਰ ਜਾਂਦੇ ਹਾਂ।
ਹੂੰ
ਨਹੀਂ, ਅਸੀਂ ਆਪਦੀਆਂ ਜਾਇਦਾਦਾਂ ਦੀ ਖਾਤਰ ਜਾਂਦੇ ਸਾਂ।
ਹੂੰ
ਜਦੋਂ ਸਾਨੂੰ ਪਤਾ ਲੱਗਿਆ ਪ੍ਰਧਾਨ ਮੰਤਰੀ ਨੇ ਤਿੰਨੋਂ ਖੇਤੀ ਕਾਨੂੰਨ ਬਣਾਏ ਤਾਂ ਸਾਨੂੰ ਉਸਦੇ ਸਿਰ 'ਤੇ ਭਾਈ ਬਹੁਤ ਗੁੱਸਾ ਆਇਆ। ਅਗੇ ਤੁਹਾਡੀਆਂ ਜ਼ਮੀਨਾਂ ਖੋਹੀਆਂ ਜਾਣਗੀਆਂ, ਪਲਾਟ ਬਣਾਏ ਜਾਣਗੇ, ਤੁਹਾਨੂੰ ਦਿਹਾੜੀ ਦਿੱਤੀ ਜਾਊਗੀ, ਤੁਹਾਥੋਂ ਹੋਰ ਜਨਤਾ ਤਾਂ ਇਸ ਟਾਈਮ 'ਤੇ ਅੱਠ ਘੰਟੇ ਕੰਮ ਕਰਦੀ ਹੈ, ਕਿਸਾਨਾਂ ਤੋਂ ਤਾਂ ਕਿ ਬਾਰਾਂ ਘੰਟੇ ਕੰਮ ਕਰਾਇਆ ਕਰਨਗੇ, ਤੁਹਾਨੂੰ ਤਾਂ ਆਪਦੀ ਮਰਜ਼ੀ ਨਾਲ ਪਾਣੀ ਵੀ ਨਹੀਂ ਪੀਣ ਦੇਣਾ।
ਹੂੰ
ਫਿਰ ਭਾਈ ਅਸੀਂ ਘਬਰਾ ਉੱਠੇ ਵੀ ਹੈਂ, ਜਦੋਂ ਸਾਡੀਆਂ ਜ ਹਾਂ ਜਾਇਦਾਦਾਂ ਹੀ ਖੋਹ ਲਈਆਂ ਅਤੇ ਸਾਡੇ ਗੁਰੂਆਂ ਪੀਰਾਂ ਦੀ ਧੀਤੀ ਦਿੱਤੀ ਹੋਈ ਜਾਇਦਾਦ, ਸੂਰਬੀਰਾਂ ਦੀ ਰੱਖੀ ਹੋਈ, ਜਿਵੇਂ ਭਗਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਨਾਲ ਲੜਾਈ ਕਰੀ ਕੱਢੀ, ਆਪਦੇ ਗਲਾਂ 'ਚ ਫਾਂਸੀਆਂ ਪਵਾਈਆਂ ਅਤੇ ਕੁਰਬਾਨੀਆਂ ਕੀਤੀਆਂ, ਜਵਾਨੀਓਂ ਗਏ ਉਹ ਗਏ।
ਹੂੰ ਵੀ ਐ ਹੋਊ। ਹੂੰ ਹੂੰ
ਅਤੇ ਫਿਰ ਅਸੀਂ ਤਾਂ ਅੱਸੀ ਸੌ ਸਵਾ ਦੇ ਅਤੇ ਸਾਸੀ ਜਾੜਨ ਦੀ ਕਿੱਡੀ ਗੱਲ ਇੱਥੇ ਖਾਈ ਪੀ ਬੈਠੇ ਹਾਂ।
ਮਾਤਾ, ਤੁਸੀਂ ਕਿਹੜੀ ਜਥੇਬੰਦੀ ਨਾਲ ਜੁੜੇ ਹੋਏ ਹੋ
ਜਥੇਬੰਦੀ ਧਰਨੇ ਜਾਂਦੇ ਸੀ ਜੀ ਅਗਰ ਹਾਂ ਉਗਰਾਹਾਂ ਇੱਥੇ ਸੀ, ਪ੍ਰਧਾਨ ਸੀ ਜੀ।
ਜਿਨ੍ਹਾਂ ਨਾਲ ਤੁਸੀਂ ਜਾਂਦੇ ਸੀ? ਪ੍ਰਧਾਨ ਸੀ ਜੋਗਿੰਦਰ ਸਿੰਘ ਉਗਰਾਹਾਂ।
ਹਾਂ, ਇੱਥੇ ਸੀ ਰੱਖ ਲਾ ਧਰਮਪਾਲ।
ਜੀ ਜੀ,
ਉਹ ਜਦੋਂ ਗੁਰਦੁਆਰੇ ਜਾ ਕੇ ਹੋਕਾ ਦਿੰਦੇ ਸੀ ਨਾ ਵੀ ਆਓ ਭਾਈ ਕਿਸਾਨ ਕਿਸਾਨ ਚੱਲੋ ਆਪਣੇ ਤੇ ਆਹ ਵਾਰਤਾ ਹੋ ਰਹੀਆਂ, ਸਰਕਾਰਾਂ ਆਪਾਂ ਨੂੰ ਐਂ ਕਰਦੀਆਂ ਐਂ ਕਰਦੀਆਂ, ਆਪਣੀਆਂ ਜਾਇਦਾਦਾਂ ਖੋਹਣਗੇ।
ਠੀਕ ਹੈ।
ਤੇ ਫਿਰ ਵੀ ਸਾਰੇ ਪੰਜਾਬ ਦੀਆਂ ਹੀ ਮਾਵਾਂ, ਸਾਰਾ ਪੰਜਾਬ ਕੰਮ ਉੱਠਿਆ ਵੀ ਹੈਂ ਸਾਡੇ ਗੁਰੂਆਂ ਪੀਰਾਂ ਦੀ ਆਪਦੇ ਬੱਚਿਆਂ ਨੂੰ ਨੀਹਾਂ ਚਿਣਾਇਆ, ਸਿਰ ਦੇ ਸੀਸ ਦਿੱਤੇ, ਗਲਾਂ ਲੁਹਾਈਆਂ, ਕੁਰਬਾਨੀਆਂ ਕੀਤੀਆਂ ਤੇ ਉਹ ਗਏ ਤੇ ਆਪਾਂ ਸਿੱਖ ਬਣ ਕੇ ਉਹਨਾਂ ਦੇ ਪੂਰਨਿਆਂ ਤੇ ਹੀ ਚੱਲਦੇ ਤੇ ਆਪਾਂ ਨੂੰ ਘਰੇ ਬੈਠਣਾ ਕਿ ਅਸੀਂ ਧਰਨੇ ਜਾਣ ਲੱਗੇ।
ਹੂੰ ਅੱਛਾ, ਤੁਹਾਡੀ ਕਿਤੇ ਮਾਤਾ ਜੋਗਿੰਦਰ ਸਿੰਘ ਉਗਰਾਹਾਂ ਤੁਹਾਨੂੰ ਕਿਤੇ ਮਿਲਣ ਆਏ ਘਰ ਵਿੱਚ?
ਨਾ ਵੀ ਘਰ 'ਚ ਨਾ ਅਸੀਂ ਵੇਖੀ, ਦਰਸ਼ਨ ਹੀ ਪਏ ਵਿਚਾਰਿਆਂ ਦਾ ਨਾ, ਅਸੀਂ ਨਹੀਂ ਵੇਖਿਆ।
ਤੁਸੀਂ ਕਦੇ ਨਹੀਂ ਜੋਗਿੰਦਰ ਸਿੰਘ ਉਗਰਾਹਾਂ ਨੂੰ ਮਿਲੇ? ਤੇ ਤੁਹਾਡੇ ਇਸ ਕੇਸ ਦੇ ਉੱਤੇ ਪੈਸਾ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਲਾ ਰਹੀ ਹੈ, ਸਾਰੀਆਂ ਜਥੇਬੰਦੀਆਂ ਲਾ ਰਹੀਆਂ, ਬਾਹਰੋਂ ਪੈਸਾ ਆ ਰਿਹਾ, ਕਿੱਥੋਂ ਲੱਗ ਰਿਹਾ ਪੈਸਾ ਕੇਸ ਤੇ?
ਨਹੀਂ ਜੀ, ਸਾਨੂੰ ਕਿਤੋਂ ਬਾਹਰੋਂ ਪੈਸਾ ਨਹੀਂ ਆਉਂਦਾ।
ਹੂੰ
ਅਸੀਂ ਆਪਦੀ ਜੇਬ 'ਚ ਤੇ ਆਪ ਹੀ ਲਿਆਉਂਦੇ, ਤੇ ਸਾਨੂੰ ਇਸ ਜਥੇਬੰਦੀਆਂ ਨੂੰ ਜਾਣਦੇ ਨਹੀਂ, ਵੇਖਿਆ ਨਹੀਂ ਕੌਣ ਜਥੇਬੰਦੀ ਹੈ।
ਜਥੇਬੰਦੀ ਕੋਈ ਪੈਸਾ ਨਹੀਂ ਲਾ ਰਹੀ।
ਨਾ ਕੋਈ ਪੈਸਾ ਨਹੀਂ, ਪੰਜੀ ਵੀ ਨਹੀਂ ਲਾ ਰੱਖੀ, ਅਸੀਂ ਆਪਦੇ ਘਰੋਂ ਜੇਬ 'ਚ ਹੀ ਲਾਉਂਦੇ ਹਾਂ।
ਮੈਂ ਥੋੜਾ ਜਿਹਾ ਹੋਰ ਸਪਸ਼ਟ ਕਰਾਂ ਕਿ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਮਾਤਾ ਜੀ ਇਸ ਕੇਸ ਦੇ ਉੱਤੇ ਹੁਣ ਮੈਂ ਕਰੜਾ ਜਿਹਾ ਸ਼ਬਦ ਕਹਿ ਦਿਆਂ ਕਿ ਫੁੱਟੀ ਕੌਡੀ ਨਹੀਂ ਲਾ ਰਹੀ।
ਨਾ ਕੌਡੀ ਪੰਜੀ ਨਾ ਕੌਡੀ ਨਾ, ਜਾਂ ਸਾਨੂੰ ਸਾਨੂੰ ਮਿਲੇ ਹੀ ਨਹੀਂ ਕੋਈ, ਇਹ ਨਹੀਂ ਕਿਹਾ ਵੀ ਸ਼ਾਬਾਸ਼ ਤਕੜੇ ਹੋ ਜਾਂ ਮਾੜੇ ਹੋ, ਅਸੀਂ ਵੇਖੇ ਹੀ ਨਹੀਂ।
ਕੋਈ ਵਕੀਲਾਂ ਦਾ ਖਰਚਾ ਚੱਕੀ ਬੈਠੇ ਹੋਣ, ਕੋਈ ਤੁਹਾਡੇ ਆਉਣ ਜਾਣ ਦਾ ਖਰਚਾ ਚੱਕੀ ਬੈਠੇ ਹੋਣ, ਕਿਸੇ ਤਰੀਕੇ ਦਾ ਕੋਈ ਪੈਸਾ ਲੱਗਦਾ ਹੋਵੇ?
ਆਪ ਜਾਂਦੇ ਹਾਂ, ਚਾਹੇ ਗੱਡੀ 'ਤੇ ਜਾਈਏ, ਚਾਹੇ ਬੱਸ 'ਤੇ ਜਾਈਏ, ਚਾਹੇ ਇਹ ਤਾਂ ਜਾਂਦੇ ਰੱਖ ਲਾ ਵੀ ਰੇਲ ਗੱਡੀ 'ਤੇ ਜਾਂਦੇ ਰੱਖ ਲਾ ਵੀ ਕਿਰਾਏ ਦੀ ਖਾਤਰ ਹੀ ਬਚਤ ਕਰਦੇ ਹੈ ਥੋੜ੍ਹੇ, ਬਸ ਵੀ ਰਾਤ ਬਰਾਤੇ ਵੀ ਜਾਂਦੇ ਹੈ।
ਹਾਂ, ਵੀ ਥੋੜੇ ਰੁਪਈਏ ਲੱਗਣ। ਹੂੰ
ਜਿਵੇਂ ਰਾਤ ਨੂੰ ਜਾਂਦੇ ਤਾਂ ਰਾਤੇ ਰਾਤ ਜਾ ਕੇ ਭਾਈ ਵੀ ਚੰਡੀਗੜ੍ਹ ਹੀ ਪਹੁੰਚਦੇ ਸੀ।
ਹੂੰ
ਜਿਵੇਂ ਜੇ ਤਾਂ ਬੱਸ ਜਾਈਏ ਤਾਂ ਤਿੰਨ ਸਾਢੇ ਤਿੰਨ ਸੌ ਰੁਪਇਆ, ਜਾਣ ਆਉਣ ਦਾ ਸੱਤ ਸੌ ਲੱਗ ਜਾਂਦਾ ਹੈ। ਜੇ ਗੱਡੀ 'ਤੇ ਦੋ ਢਾਈ ਸੌ ਲੱਗ ਜਾਂਦਾ ਭਾਈ। ਉਹ ਸਰਫੇ ਦੇ ਮਾਰੇ ਠੰਡ 'ਚ ਵੀ ਜਾਂਦੇ ਆ ਤੇ ਗਰਮੀਆਂ 'ਚ ਵੀ ਜਾਂਦੇ ਆ।
ਹਾਂ, ਵੀ ਚਲ ਥੋੜੇ ਤੋਂ ਥੋੜੇ ਪੈਸੇ 'ਚ ਬੜੇਗੀ।
ਹਾਂ, ਵੀ ਪੈਸੇ ਵਾਲਿਆਂ ਦੀ ਗੁੰਜਾਇਸ਼ ਨਹੀਂ।
ਪਰ ਦੂਜੇ ਪਾਸੇ ਜਿੱਥੇ ਮੱਥਾ ਲੱਗਿਆ ਉੱਥੇ ਤਾਂ ਪੈਸੇ ਚਿਣੇ ਪਏ ਹੋਣਗੇ, ਗਿਣਨ ਦੀ ਲੋੜ ਹੀ ਨਹੀਂ ਹੋਣੀ ਕੰਗਨਾ ਰਣੌਤ ਨੂੰ ਤਾਂ। ਤੇ
ਉਹਨੂੰ ਕਾਹਦੀ ਲੋੜ ਹੈ? ਉਹ ਤਾਂ ਭਾਈ ਧਜਾ ਧਾਰੀ, ਉਹਦੇ ਦੀਆਂ ਰੀਸਾਂ ਆਪਾਂ ਕਿਵੇਂ ਕਰਾਂਗੇ?
ਤੇ ਤੁਹਾਡੇ ਕੋਲੇ ਆਪਾਂ ਕਹਿ ਦਈਏ ਕਿ ਕਿਰਤ ਆ ਬਾਬੇ ਨਾਨਕ ਵਾਲੀ, ਉਹਦੇ ਚੋਂ ਹੀ ਆਪਾਂ ਅਦਾਲਤਾਂ ਦੇ ਵਿੱਚ ਪੈਸੇ ਚੜਾਉਣੇ ਆ ਜਾਂ ਕਹਿ ਦਈਏ ਲਾਉਣੇ ਆ। ਤੇ ਹੋਰ ਕੋਈ ਜਥੇਬੰਦੀ ਨੇ ਕਿਹਾ ਕਿ ਸਾਡੇ ਨਾਲ ਆ ਜਾਓ, ਅਸੀਂ ਚਾਰ ਰੁਪਈਏ ਅਸੀਂ ਤੁਹਾਡੇ ਕੇਸ ਤੇ ਲਾ ਦਿਆਂਗੇ?
ਉੱਥੋਂ ਹੀ ਲੱਗਦਾ ਉਹ। ਨਾ, ਕੋਈ ਨਹੀਂ ਵੇਖਿਆ ਸੀ ਜਥੇਬੰਦੀਆਂ ਕਿਹੜੀਆਂ ਜਥੇਬੰਦੀਆਂ ਤੇ ਕਿਹਨੂੰ ਆਦੇ, ਤੇ ਅਸੀਂ ਵੇਖੇ ਹੀ ਨਹੀਂ, ਦਰਸ਼ਨ ਹੀ ਨਹੀਂ ਪਾਏ।
ਜਦੋਂ ਕੇਸ ਕਰਾਇਆ ਹੈ, ਕੇਸ ਤੁਸੀਂ ਆਪਦੀ ਮਰਜ਼ੀ ਨਾਲ ਕੀਤਾ ਕਿ ਜਥੇਬੰਦੀਆਂ ਨੇ ਕਰਾਇਆ?
ਅੱਛਾ ਜੀ, ਆਪਦੀ ਮਰਜ਼ੀ ਨਾਲ। ਉਹ ਆਵਾਜ਼ਾਂ ਆਉਂਦੀ ਸੀ ਟਾਈਮ ਉਹਦੇ ਮੂਹਰੇ ਜਦੋਂ ਗੱਲਾਂ ਕਰਦੇ ਸੀ ਨਾ, ਅੱਗੇ ਅਸੀਂ ਕੇਰਾਂ ਤੱਕ ਅਸੀਂ ਅੰਮ੍ਰਿਤਸਰੋਂ ਕਿਸੇ ਨੇ ਕੇਸ ਕਰਿਆ ਤੇ ਉਹ ਸਾਡੇ ਪਾਸ ਨਹੀਂ ਹੁੰਦਾ ਵੀ ਐਂ ਆਖਦੇ ਸੀ ਵੀ ਤੇਰੇ ਹੱਥੋਂ ਹੋਊਗਾ, ਰੱਖ ਲਾ, ਹਾਂ ਤੇਰੇ ਹੱਥੋਂ ਹੋਊਗਾ, ਸਾਡੇ ਹੱਥੋਂ ਹੁੰਦਾ ਨਹੀਂ, ਸਾਡੇ ਪਾਸ ਨਹੀਂ ਕਰਦੇ।
ਹੂੰ ਵੀ ਤੁਸੀਂ ਕਰੋ। ਹੂੰ
ਫਿਰ ਭਾਈ ਸਾਨੂੰ ਰੱਖ ਲਾ ਵੀ ਜਾਂ ਸਾਡਾ ਮੁੰਡਾ ਸੱਤ ਸੱਤ ਸੁਣ ਕੇ ਤਾਂ ਕਿੱਥੇ ਜਾਣਾ ਸੀ ਬੁੜੀਆਂ ਨੇ, ਵੀ ਐਂ ਆਖਦੇ ਨਾ ਵੀ ਮਾਤਾ ਕੇਸ ਕਰੇ ਤੇ ਉਹਦੇ ਦਸਤਖਤ ਅੰਗੂਠੇ ਨਾਲ ਫੇਰ ਇਹ ਕੇਸ ਬਹਾਲ ਹੋ ਸਕਦਾ ਹੈ।
ਜੀ ਜੀ
ਫਿਰ ਮੁੰਡੇ ਨੇ ਘਰੇ ਆਖਿਆ ਮੈਨੂੰ ਲੋਕ ਐਂ ਆਂਹਦੇ ਐ ਐਂ ਆਂਹਦੇ। ਇੱਕ ਦੋ ਬੰਦੇ ਸਾਡੇ ਨਾਲ ਗਏ, ਸਾਥ ਗਏ ਬਠਿੰਡੇ ਤੱਕਰ। ਅਸੀਂ ਇੱਕ ਵਾਰੀ ਤਾਂ ਮੁਕੱਦਮਾ ਦਰਜ ਕਰਨ ਗਏ ਸਾਂ ਤੇ ਰੱਖ ਲਾ ਵੀ ਜਾਂ ਵੀ ਉਦੋਂ ਗਏ ਸਾਂ ਤੇ ਜਾਂ ਇੱਕ ਵਾਰੀ ਹੁਣ ਅਗਵਾਈ ਭਰਨ ਗਏ ਤੇ ਨਹੀਂ ਇਹ ਆਪ ਹੀ ਜਾਂਦੇ ਐ, ਤੁਰਿਆ ਨਹੀਂ ਜਾਂਦਾ।
ਹੂੰ ਮਾਤਾ ਤੁਹਾਡੇ ਯਾਦ ਹੈ ਇੱਕ kulwinder kaur ਨਾਂ ਦੀ ਕੁੜੀ ਨੇ ਕੰਗਨਾ ਰਣੌਤ ਜਦੋਂ ਐਮਪੀ ਬਣ ਕੇ ਆਈ ਸੀ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ, ਛੇ ਜੂਨ ਤੇ ਵੀਹ ਸੌ ਚੌਵੀ ਦੀ ਗੱਲ ਹੈ, ਲੱਪੜ ਮਾਰਿਆ ਸੀ, ਗੱਲ ਸੁਣੀ ਹੋਊਗੀ ਤੁਸੀਂ?
ਅੱਛਾ, ਸੁਣਦੇ ਆ ਭਾਈ ਲੱਪੜ ਮਾਰੇ ਸੀ, ਸੁਣੇ ਬਹੁਤ ਵਾਰੀ ਸੁਣਿਆ ਇਸ ਤਰ੍ਹਾਂ ਖਬਰਾਂ ਨਹੀਂ।
ਉਹਨਾਂ ਨਾਲ ਵੀ ਕਿਤੇ ਗੱਲਬਾਤ ਹੋਈ ਜਾਂ ਤੁਹਾਨੂੰ ਉਸ ਗੱਲ ਦਾ ਪਤਾ ਹੈ?
ਨਹੀਂ, ਉਹ ਵਿਚਾਰੀ ਸਾਨੂੰ ਮਿਲੀ ਨਹੀਂ ਕਿਤੇ। ਉਹ ਗੱਲਾਂ ਮੋਬਾਇਲਾਂ 'ਚ ਹੀ ਸੁਣਦੇ ਹਾਂ ਵੀ ਉਹ ਕੁੜੀ ਨੇ ਵੀ ਐਂ ਕਰਿਆ, ਜਦੋਂ ਕੰਗਣਾ ਨੇ ਆਖਿਆ ਵੀ ਮੈਂ ਲੰਘਦੀ ਹਾਂ ਤੇ ਉਹ ਤਲਾਸ਼ੀ ਦੇ ਮੋਬਾਇਲ ਵਿਖਾ, ਤੇ ਜਦੋਂ ਆਖਿਆ ਵੀ ਮੈਂ ਨਹੀਂ ਵਿਖਾਉਂਦੀ ਵੀ ਮੈਂ ਐਮਪੀ ਹਾਂ, ਵੀ ਹੰਕਾਰ ਬੁੱਝਲਾ ਆਕੜ ਬੁੱਝਲਾ, ਵੀ ਆਪਦੇ ਹੰਕਾਰ 'ਚ ਵੀ ਮੈਂ ਜਿੱਤ ਗਈ ਹਾਂ, ਬਹੁਤ ਵੱਡੀ ਆਪਦੀ ਨੇ ਵੀ ਮੈਨੂੰ ਹੁੰਮ ਹੁਮਾ ਕੇ ਆਈ ਵੀ ਮੈਥੋਂ ਡਰੂਗੀ।
ਹੂੰ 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 ਹਾਂ
ਉਹਨੇ ਭਾਈ ਹਰਖ 'ਚ ਲੱਪੜ ਠੋਕਿਆ ਵੀ ਸਾਡੀਆਂ ਮਾਵਾਂ ਤੂੰ ਰਹੀ, ਤੂੰ ਉਹੀ ਰਹੀ, ਤੂੰ ਅਜੇ ਸੁਧਰੀ ਨਹੀਂ। ਭਾਈ ਉਹ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਪਿੱਛੇ ਹੀ ਖੜੇ ਥਾਪੜਾ ਦੇਣ ਨੂੰ, ਫਿਰ ਉਸੇ ਨਹੀਂ ਮਰਿਆ, ਉਹਨੇ ਹੌਸਲਾ ਵਧਾਇਆ ਤੇ ਉਹ ਗੁਰੂ ਸਿੱਖਣੀ ਸੀ ਤੇ ਤਾਂ ਹੀ ਅਣਖ ਜਾਗੀ ਫਿਰ ਰੱਖੜਾ ਉਹਨੇ ਮਾਰਿਆ।
ਹਾਂ ਹੂੰ ਮੈਂ ਮੋਟਾ ਜਿਹਾ ਹਿਸਾਬ ਪੁੱਛਾਂ, ਵੈਸੇ ਤਾਂ ਅੰਕਲ ਨੂੰ ਪਤਾ ਹੋਊਗਾ, ਚਾਰ ਪੰਜ ਸਾਲ ਹੋ ਗਏ ਕੇਸ ਚੱਲਦੇ ਨੂੰ, ਕਿੰਨੇ ਕੁ ਰੁਪਈਏ ਲੱਗ ਗਏ ਹੋਣਗੇ ਹੁਣ ਤੱਕ, ਮੋਟੀ ਜੀ ਗੱਲ ਜੇਕਰ ਪੁੱਛ ਗਏ ਤਾਂ?
ਅੱਛਾ ਜੀ, ਹਾਂ, ਪੰਜ ਪੰਜ ਮੋਟੀ ਜੀ ਗੱਲ ਤਾਂ ਰੱਖ ਲਈ, ਅਸੀਂ ਤਾਂ ਰੱਖ ਲਾ ਕੇਸ ਲਾਉਣ ਕਰਾਇਆ ਸੀ, ਕਿਰਾਇਆ ਤੁਸੀਂ ਕੋਈ ਵੱਡਾ ਟਰੈਕਟ ਲਵਾਂਗੇ ਰੱਖ ਲਾ, ਲੋਨ ਕਰਾਇਆ ਸੀ, ਹਾਂ ਵੀ ਟਰੈਕਟ ਲਵਾਂਗੇ, ਵਾਹੀ ਕਰਾਂਗੇ।
ਲੋਨ ਕਰਾਇਆ ਸੀ ਟਰੈਕਟਰ ਲਵਾਂਗੇ, ਹੂੰ
ਤੇ ਉਹ ਰੱਖ ਲੈ, ਜਦੋਂ ਇੱਧਰ ਚੱਲ ਪਿਆ ਗੱਲ ਤੇ ਫਿਰ ਉਹ ਤਾਂ ਗੱਲ ਟਰੈਕਟ ਵਾਲੀ ਤਾਂ ਰਹੀ ਵਿੱਚ ਹੀ ਰਹਿ ਗਈ।
ਵਿੱਚੇ ਰਹਿ ਗਈ,
ਤੇ ਉਹ ਭਾਈ ਕਰਦਿਆਂ ਕਰਦਿਆਂ ਕਰਦੇ ਛੇ ਲੱਖ ਦਾ ਸੀ ਤੇ ਸਮਾਂ ਛੇ ਲੱਖ ਦਾ ਸੀ, ਉੱਤੇ ਕੋਈ ਕਿਵੇਂ ਬੁੱਝ ਲਾ ਸਾਡੇ ਬਿਨਾਂ ਦਸ ਗੁਰੂ ਸਾਢੇ ਸੱਤ ਲੱਖ ਦਾ ਕੇਸ ਬਠਿੰਡਾ ਅਦਾਲਤ ਜਾ ਕਰਿਆ ਮੈਨੇਜਰ ਹੋਰਾਂ ਨੇ, ਤੇ ਉੱਥੇ ਆ ਕੇ ਥੋੜੇ ਤੇ ਵੀ ਐਂ ਵੀ ਕਰਕੇ ਉਹ ਵੀ ਚੱਲੀ ਜਾਂਦਾ ਜੀ।
ਹੂੰ ਹੁਣ ਤੱਕ ਤੁਸੀਂ ਮਤਲਬ ਸਾਰਾ ਕੁਝ ਪਾ ਕੇ ਅੱਠ ਲੱਖ ਦੇ ਨੇੜੇ, ਸਾਢੇ ਸੱਤ ਤੇ ਹੋ ਗਿਆ ਕਿਰਾਇਆ ਭਾੜਾ ਸਾਰਾ ਪਾ ਕੇ ਅੱਠ ਲੱਖ ਰੁਪਈਏ ਨੂੰ ਲੱਗ ਗਿਆ ਉਹ।
ਉਹ ਤਾਂ ਵੇਖ ਲਾ ਵੀ ਇੰਨੇ ਤਾਂ ਇਹ ਲੱਗੇ ਤੇ ਘਰੋਂ ਸਾਨੂੰ ਇਹਨਾਂ ਨੂੰ ਤਾਂ ਨੰਬਰਦਾਰ ਕੇ ਇਹਨੂੰ ਪੰਦਰਾਂ ਸੌ ਮਹੀਨੇ ਦੀ ਤਨਖਾਹ ਆਉਂਦੀ ਏ, ਤੇ ਮੈਨੂੰ ਵੀ ਜਥੇਬੰਦੀ ਨੇ ਰੱਖ ਲਿਆ ਵੀ ਉਹ ਰੱਖ ਲੈਣਾ ਸਰਬੱਤ ਦਾ ਭਲਾ ਸੀ ਕੋਈ।
ਹੂੰ
ਇੱਥੇ ਆ ਕੇ ਤੇ ਉਹਨਾਂ ਨੇ ਹਜ਼ਾਰ ਰੁਪਇਆ ਮਹੀਨੇ ਦੇ ਦੋ ਸਾਲ ਖਾਤਰ ਬੰਨਿਆ ਸੀ।
ਜੀ।
ਉਹ ਐਡੀ ਕੁ ਮਾਤਾ ਦੀ ਉਮਰ, ਉਹ ਦੋ ਸਾਲ ਮੈਨੂੰ ਸਾਲ ਹੋ ਗਿਆ, ਉਹ ਵੀ ਨਹੀਂ ਹਜੇ ਮਿਲੀ। ਹੁਣ ਆਖਦੇ ਤੁਸੀਂ ਵੀ ਇਹ ਕੀ ਕਰਿਆ, ਹਟਾਤਾ।
ਇਹ ਇਹ ਜਥੇਬੰਦੀ ਸੀ ਸਰਬੱਤ ਦਾ ਭਲਾ
ਸਰਬੱਤ ਦਾ ਭਲਾ ਕੋਈ ਬਾਹਰੋਂ ਕੋਈ ਅਫਸਰ ਸੀ ਤਕੜਾ ਤੇ ਬਾਹਰ ਮੁਲਕ ਦਾ, ਉਹ ਹਰੇਕ ਦੀ ਭਲਾਈ ਵਾਸਤੇ ਦਾਨ ਕਰਦਾ ਦੁਖੀਆਂ ਦੀ।
ਜੀ।
ਤੇ ਉਹ ਜਦੋਂ ਇੱਥੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਤੁਹਾਡੇ ਘਰੇ ਆਈਏ ਕਿ ਬਠਿੰਡੇ, ਅਸੀਂ ਆਖਿਆ ਵੀ ਘਰੇ ਹੀ ਆ ਜਾਓ, ਸਾਥੋਂ ਬਾਹਰ ਨਹੀਂ ਜਾਇਆ ਜਾਂਦਾ।
ਹੂੰ
ਉਹ ਵੀ ਸਿਆਲ ਜਿਹੀ ਸੀ। ਤੇ ਉਹ ਫਿਰ ਇੱਥੇ ਰੱਖ ਲਾ ਵੀ ਉਹਨਾਂ ਨੇ ਸਾਨੂੰ ਦੋ ਸਾਲ ਕੇ ਸਾਲ ਤਾਂ ਬੰਦ, ਤਿੰਨ ਸਾਲ ਹੋ ਗਏ, ਹਜ਼ਾਰ ਰੁਪਈਆ ਮਹੀਨੇ ਦਾ ਬੰਨ੍ਹ ਕੇ ਦਿੱਤਾ ਸੀ।
ਹਜ਼ਾਰ ਕੁ ਰੁਪਈਆ ਮਹੀਨਾ।
ਹਾਂ, ਉਹ ਵੀ ਰੱਖ ਲਾ ਲੱਗ ਹੀ ਜਾਂਦੇ ਸੀ ਤਾਂ ਵੀ
ਅੱਛਾ ਮਾਤਾ, ਇਹ ਮੁੱਕਣਾ ਤਾਂ ਹੈ ਨਹੀਂ ਏਡੀ ਛੇਤੀ।
ਭਾਈ ਉਹ ਤਾਂ ਮਹਾਰਾਜ।
ਇਹ ਇੱਥੋਂ ਜੇਕਰ ਚਲੋ ਆਪਾਂ ਜਿੱਤ ਜਾਂਗੇ, ਮੈਂ ਤਾਂ ਕਹੂੰਗਾ ਕਿ ਚੜ੍ਹਦੀ ਕਲਾ ਦੀ ਗੱਲ ਕਰੀਏ, ਇੱਥੋਂ ਆਪਾਂ ਜਿੱਤ ਜਾਂਗੇ, ਉਹ ਹਾਈ ਕੋਰਟ ਜਾ ਵੜਨਗੇ, ਹਾਈ ਕੋਰਟ ਤੋਂ ਅੱਗੇ ਸੁਪਰੀਮ ਕੋਰਟ ਹੈ, ਜਿੱਥੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਵਕੀਲ ਲੈਂਦਾ ਇੱਕ ਗੇੜੇ ਪੇਸ਼ ਹੋਣ ਦਾ।
ਹਾਂ ਹਾਂ, ਉਹ ਤਾਂ ਜਾਣੇ ਹੀ ਪੀਰ ਕਰ ਤੇ। ਹਾਂ, ਅੱਛਾ ਜੀ।
ਕਿਵੇਂ ਚੱਲੂਗਾ ਇਹ? ਕੋਈ ਜਥੇਬੰਦੀ ਨਾਲ ਨਹੀਂ, ਘਰ ਤੋਂ ਆਪਾਂ ਇੰਨੇ ਰੁਪਈਏ ਲਾਉਣੇ ਚਾਹੀਦੇ ਆ ਜਾਂ ਲਾਉਣ ਜੋਗੇ ਹੈਗੇ ਆ, ਮੈਂ ਉਹਦੇ ਤੇ ਨਹੀਂ ਕਹਿੰਦਾ,
ਉਹ ਭਾਈ ਜੋ ਬਹੁਤ ਮੁਸ਼ਕਲ ਹੈ ਬਈ।
ਪਰ ਤੁਸੀਂ ਕਹਿੰਦੇ ਹੋ ਕਿ ਪਿਛਾਂਹ ਆਪਾਂ ਹਟਣਾ ਨਹੀਂ।
ਪਿਛਾਂਹ ਨਹੀਂ, ਪਿਛਾਂਹ ਤਾਂ ਰੱਖ ਲਾ ਵੀ ਜੀਵ ਨਹੀਂ ਤਿਆਰ ਰੱਖਿਆ ਜੀ ਵੀ ਵੀ ਇਸ ਤਰ੍ਹਾਂ ਵੀ ਤਾਂ ਪੰਜਾਬ ਨੂੰ ਖਤਰਾ ਹੋ ਗਿਆ, ਰੱਖ ਲਾ ਜੇ ਇਸ ਤਰ੍ਹਾਂ ਕਰਨ ਲੱਗ ਗਏ ਪੰਜਾਬ
ਹੂੰ ਪਰ ਤੁਹਾਡੇ ਨਾਲ ਫਿਰ ਜਥੇਬੰਦੀ ਕਿਉਂ ਨਹੀਂ ਖੜਦੀ ਕੋਈ? ਕਿਉਂ ਨਹੀਂ ਤੁਹਾਡਾ ਕੋਈ ਸਾਥ ਦਿੰਦੇ? ਕੇਸ ਕੋਈ ਕੱਲਾ ਤੁਹਾਡਾ ਨਾਂ ਲੈ ਕੇ ਤਾਂ ਨਹੀਂ ਕਿਹਾ ਸੀ ਕਿ ਬੇਬੇ ਮਹਿੰਦਰ ਕੌਰ ਸੌ ਰੁਪਏ ਤੇ ਆਈ ਹੈ। ਉਹਨੇ ਤਾਂ ਇਹ ਕਿਹਾ ਸੀ ਨਾ ਕਿ ਇਹ ਬੁੜੀਆਂ ਤੇ ਸਾਰਾ ਪੰਜਾਬ ਦੀਆਂ ਹੀ ਔਰਤਾਂ ਬੈਠੀਆਂ ਸੀ, ਸਾਰੀਆਂ ਮਾਵਾਂ ਭੈਣਾਂ ਧੀਆਂ ਬੈਠੀਆਂ ਸੀ।
ਕੋਈ ਇਹੋ ਜਿਹੀਆਂ ਬੁੜੀਆਂ ਬਜ਼ੁਰਗਾਂ। ਮੈਂ ਪਹਿਲੇ ਦਿਨ ਜਦੋਂ ਗਈ ਨਾ ਭਾਈ ਇੱਥੇ ਸੰਗਤ ਵੇਖੀ ਨਾ, ਤੇਲ ਪੰਪ ਤੇ ਧਰਨਾ ਲੱਗਿਆ ਸੀ।
ਹੂੰ
ਅਸੀਂ ਚਾਰ ਕੁ ਬੁੜੀਆਂ ਤਾਂ ਸੀ ਜੰਡੀਆਂ ਦੀਆਂ, ਤੇ ਅੱਠ ਬੁੜੀਆਂ ਸੀ ਰਹਿ ਜਾਂਦੀਆਂ, ਅੱਠ ਦਸ।
ਜਦੋਂ ਅੰਦੋਲਨ ਸ਼ੁਰੂ ਹੁੰਦਾ ਮਾਤਾ?
ਸ਼ੁਰੂ ਹੁੰਦਾ ਨਹੀਂ, ਹੋ ਗਿਆ ਸੀ ਦੋ ਤਿੰਨ ਮਹੀਨੇ ਅੰਦੋਲਨ ਲੱਗੇ ਸ਼ੁਰੂ ਹੋਏ ਨੂੰ।
ਹੂੰ
ਰੱਖ ਲਾ ਵੀ ਜਦੋਂ ਦੀਵਾਲੀ ਦਾ ਮੌਕਾ ਜਾਂ ਸਿਆਣਪੁਰ ਵੀ ਬੜੀਆਂ ਤੇ ਮੇਰੇ ਯਾਦ ਨਹੀਂ ਦਿਨ ਤਾਂ ਮੈਂ ਝੂਠ ਬੋਲਾਂ।
ਜੀ,
ਤੇ ਉਦੋਂ ਜਦੋਂ ਗਏ ਨਾ ਉੱਥੇ, ਤੇ ਉਦੋਂ ਜਦੋਂ ਅਸੀਂ ਗਏ ਤੇ ਮੈਂ ਜਦੋਂ ਉਹ ਬੁੜੀਆਂ ਉਤਰੀਆਂ ਨਾ, ਉਹਨਾਂ ਕੋਲੇ ਸੀ ਪਰਨੇ ਖੱਟੇ ਜੀ। ਜਦੋਂ ਉਹਨਾਂ ਜਿਹੜੀਆਂ ਰੋਜ਼ ਜਾਂਦੀ ਸੀ ਉਹਨਾਂ ਨੂੰ ਪਤਾ ਸੀ। ਤੇ ਮੈਂ ਗਈ ਸੀ ਪਹਿਲੇ ਦਿਨ ਹੀ। ਮੈਂ ਜਦੋਂ ਮੈਨੂੰ ਆਂਹਦੇ ਕਿ ਚੁੰਨੀਆਂ ਉਤਰ ਕੇ ਰਹਿਣਗੇ, ਤੇ ਮੈਂ ਆਖਿਆ ਮੈਂ ਤਾਂ ਕੋਡੀ ਜਿਹੀ ਹੋ ਕੇ ਤੁਰਦੀ ਤੁਰਿਆ ਨਹੀਂ ਜਾਂਦੀ, ਸਭ ਮੁਟਿਆਰਾਂ ਸਿੱਧੀਆਂ ਹੋ ਕੇ ਤੁਰਨਗੀਆਂ। ਮੈਂ ਕਿਹਾ ਮੂਹਰੇ ਹੋ ਕੇ ਦੋ ਕਰਮ ਮੂਹਰੇ ਪੱਟ ਲਾਂ, ਚੱਲ ਇਹ ਰਲ ਜਾਣਗੀਆਂ ਮੇਰੇ ਨਾਲ। ਤੇ ਮੈਨੂੰ ਆਂਹਦੀਆਂ ਆਹ ਚੁੰਨੀ ਲੈ ਲਾ। ਮੈਨੂੰ ਐ ਨਹੀਂ ਪਤਾ ਸੀ ਵੀ ਐਂ ਹੋਊਗਾ। ਮੈਂ ਤਾਂ ਇੱਥੋਂ ਵੀ ਮੇਰੇ ਇੰਨੀ ਹਾਂ, ਮੈਨੂੰ ਤਾਂ ਸਿੱਧੀ ਜਿਹੀ ਕਰਕੇ ਚੁੰਨੀ ਸਿੱਧੀ ਕੀ ਕਰਨੀ ਹੈ ਨਾ, ਮੇਰੇ ਡੌਲਿਆਂ ਨੇ ਕੰਮ ਕਰਿਆ।
ਇੱਥੋਂ ਆ ਵੀ ਐਡੀ ਗੱਲ ਬਣ ਜਾਣੀ ਹੈ ਇਹ।
ਮੈਂ ਚੁੰਨੀ ਐਂ ਜੇ ਕਰਕੇ ਤੇ ਮੈਂ ਥੋੜ੍ਹੀ ਜਿਹੀ ਜਿਹੀ ਖੋਲ ਕੇ ਇੱਥੇ ਰੱਖ ਲਈ।
ਹਾਂ,
ਜਦ ਮੈਂ ਆਖਿਆ ਮੈਂ ਮੂਹਰੇ ਲੱਗੀ ਤੁਰ ਗਈ ਤੇ ਮੈਨੂੰ ਉਹਦੇ ਕੀ ਆਖੋਗੇ ਮੋਦੀ ਸਾਹਿਬ ਨੂੰ ਵੀ ਮੈਂ ਤਾਂ ਅੱਜ ਤੱਕ ਇਸ ਤੋਂ ਪਹਿਲੇ ਦਿਨ ਹੀ ਸਾਨੂੰ ਤਾਂ ਪਤਾ ਹੀ ਨਹੀਂ ਕੀ ਆਖਣਾ ਕੀ ਆਖਣਾ।
ਸਾਨੂੰ ਪਤਾ ਨਹੀਂ ਕੀ ਕਹਿਣਾ।
ਵੀ ਅਸੀਂ ਤਾਂ ਆਖਿਆ ਜੇ ਧਰਨੇ ਚਲੀ ਆਏ, ਧਰਨੇ ਜਦੋਂ ਹੋਕਾ ਆਇਆ ਤੇ ਅਸੀਂ ਉੱਠ ਕੇ ਭਾਈ ਆਖਿਆ ਆਜੋ ਚਾਚੀ ਤਾਈ ਤੇ ਆਓ, ਟਰੈਕਟਰ ਖੜਾ ਜਾਂਦਾ ਤੇ ਜਾ ਵੜੇ ਭਾਈ। ਜਦੋਂ ਉੱਥੇ ਉਤਰੇ ਇੱਕ ਬੰਦਾ ਖੜਾ ਸਿੱਖ ਜਿਹਾ ਸੀ ਅੰਮ੍ਰਿਤਧਾਰੀ ਦਾ, ਮੈਨੂੰ ਆਖਣ ਲੱਗਿਆ ਬੇਬੇ ਆਹ ਸੋਟੀ ਮੈਨੂੰ ਫੜਾ ਦੇ। ਮੈਂ ਕਿਹਾ ਲੈ ਭਾਈ, ਮੈਨੂੰ ਉਹਦਾ ਝੰਡਾ ਫੜ ਲਾ ਭਾਈ, ਲਿਆ ਭਾਈ ਮੈਨੂੰ ਦੇ ਦੇ। ਮੈਂ ਤਾਂ ਝੰਡਾ ਫੜ ਕੇ ਜਦੋਂ ਆਖਣ ਲੱਗੀ ਕਰਨਾ ਤੇ ਉਹ ਸਮਾਂ ਕਰਨ ਲੱਗ ਗਈਆਂ, ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰੂਗਾ ਇਸ ਤਰ੍ਹਾਂ ਵੀ ਸਾਨੂੰ ਪਤਾ ਨਹੀਂ ਸੀ ਕੀ ਕਰੂਗਾ, ਤੇ ਵੀ ਸਾਨੂੰ ਡਰ ਨਹੀਂ ਇਸ ਤਰ੍ਹਾਂ।
ਹੂੰ
ਕਿਸਾਨ ਏਕਤਾ ਗਰੀਬ ਜਨਤਾ ਜਿੰਦਾਬਾਦ ਜਿੰਦ ਕਰੇ ਵੀ ਅਸੀਂ ਤਾਂ ਪਹਿਲੇ ਨਹੀਂ ਹੌਲੀ ਹੌਲੀ ਸਿੱਖ ਲਾਂਗੇ ਭਾਈ। ਜਦੋਂ ਗਏ ਤੇ ਮੈਂ ਜਦੋਂ ਜਾ ਕੇ ਬੈਠੀ ਧਰਨੇ 'ਚ, ਉੱਥੇ ਚੱਕਾ ਜਾਮ ਸੀ ਤੇ ਉਹ ਡਾਨੀਆਂ ਮਾਨੀਆਂ ਦਾ ਤੇਲ ਪੰਪ ਸੀ ਜਿਹਦੇ ਚੱਲਣੀ, ਉਦੋਂ ਸਾਰੀ ਸੰਗਤ ਇਕੱਠੇ ਹੋਣੇ ਹੀ ਹਮ ਹੁਆ ਕੇ ਸਾਰੇ ਗਏ।
ਹੂੰ
ਤੇ ਜਦੋਂ ਉੱਥੇ ਜਾ ਕੇ ਤੇ ਮੈਂ ਉੱਪਰੀ ਪਹਿਲਾਂ ਬੈਠਣ ਲੱਗੀ ਤੇ ਮੈਨੂੰ ਇੱਕ ਮੁੰਡਾ ਉੱਠ ਕੇ ਆਂਹਦਾ, ਬੇਬੇ ਕਿਹੜਾ ਪਿੰਡ ਹੈ ਤੇਰਾ? ਮੈਂ ਕਿਹਾ ਬਹਾਦਰਗੜ੍ਹ ਜੰਡੀਆਂ। ਤੇਰਾ ਨਾਮ ਕੀ ਹੈ? ਮੈਂ ਕਿਹਾ ਮੇਰਾ ਨਾਮ ਮਹਿੰਦਰ ਕੌਰ ਹੈ। ਵੀ ਅੱਛਾ ਤੂੰ ਰੱਖ ਲੈ, ਤੇਰੀ ਕਿੱਡੀ ਕੁ ਉਮਰ ਹੋਊਗੀ? ਮੈਂ ਉਹਨੂੰ ਆਖਿਆ ਭਾਈ, ਮੈਂ ਕਿਹਾ ਮੈਂ ਜਦੋਂ ਸੰਤਾਲੀ ਦੀ ਲੜਾਈ ਸੀ ਨਾ, ਮੈਂ ਆਏ ਆਖਦਾ ਆ ਵੀ ਤੂੰ ਦੋ ਸਾਲਾਂ ਦੀ ਸੀ ਉਦੋਂ ਦੀ ਗੱਲ ਹੈ, ਤੇ ਕਿੱਡੀ ਉਮਰ ਹੈ ਤੁਸੀਂ ਤੁਸੀਂ ਹਿਸਾਬ ਲਾ ਲਓ।
ਹੂੰ ਜੇਕਰ ਕੰਗਨਾ ਰਣੌਤ ਤੁਹਾਡੇ ਤੋਂ ਮਾਫੀ ਮੰਗੇ,
ਅੱਛਾ ਜੀ,
ਤੁਸੀਂ ਮਾਫ ਕਰੋਗੇ?
ਤੇ ਮਾਫੀ ਨੂੰ ਚਾਰ ਸਾਲ ਦਾ ਕੇਸ ਚੱਲਦੇ ਨੂੰ ਪਤਾ ਹੀ ਉਹਦੇ ਤੇ ਕਦੇ ਇੱਥੇ ਚੱਕਦੀ ਚੰਡੀਗੜ੍ਹ ਲਈ, ਚੰਡੀਗੜ੍ਹ ਦਿੱਲੀਗੜ੍ਹ, ਤੇ ਮਾਫੀ ਮੰਗਣ ਦਾ ਉਹ ਟਾਈਮ ਸੀ। ਅਸੀਂ ਤਾਂ ਔਖੇ ਹੁੰਦੇ ਫਿਰਦੇ ਹਾਂ, ਤੇ ਉਹ ਆਂਹਦੀ ਵੀ ਇਹਨੂੰ ਅਸ਼ਕੀ ਵਾਲਾ ਮੈਨੂੰ ਕਾਹਦਾ ਡਰ ਹੈ, ਤੇ ਉਹ ਭਾਈ ਵੀ ਐਂ ਕਰਦੀ ਫਿਰਦੀ ਹੈ।
ਜਿੱਦੇ ਮਾਤਾ ਬਠਿੰਡੇ ਆਈ ਸੀ ਉਹਦੇ ਕਹਿੰਦੇ ਨੇ ਮਨ ਜਾ ਬਣਾ ਲਿਆ ਸੀ, ਕਹਿੰਦੀ ਵੀ ਮੈਂ ਉਵੇਂ ਨਹੀਂ ਗੱਲ ਕਹੀ ਸੀ ਜਿਵੇਂ ਮਾਤਾ ਨੇ ਸਮਝ ਲਈ, ਮੇਰੇ ਤਾਂ ਬਿਆਨ ਆ, ਮੀਡੀਆ ਵਾਲਿਆਂ ਨੇ ਸਾਡੇ ਵਰਗਿਆਂ ਤੇ ਲਾਤੀ ਗੱਲ ਕਿ ਮੀਡੀਆ ਵਾਲਿਆਂ ਨੇ ਤੋੜ ਮਰੋੜ ਕੇ ਚਲਾਤੇ, ਮੈਂ ਉਵੇਂ ਨਹੀਂ ਕਿਹਾ ਸੀਗਾ, ਪਰ ਫਿਰ ਵੀ ਮੈਂ ਮਾਫੀ ਮੰਗਦੀ ਆ।
ਮਾਫੀ ਮੈਂ ਤੇ ਵੀਡੀਓ ਤੇ ਉਹਦੇ ਕਿਹੜਾ ਨਾ ਤਾਂ ਕੋਈ ਕੰਗਣਾ ਵਿਚਾਰੀ ਮਰੀ ਸੀ ਤੇ ਨਾ ਮਾਰਿਆ, ਮੈਂ ਤੇ ਭੱਜ ਗਿਆ ਸੀ, ਮੈਨੂੰ ਤਾਂ ਗਲਤ ਆਖਤਾ ਮੈਨੂੰ ਕਿ ਮੈਂ ਤੈਨੂੰ ਕਿਉਂ ਨਹੀਂ ਉਹਦੇ ਕਹਿੰਦੀ ਤੇ ਅਸੀਂ ਇੰਨੇ ਔਖੇ ਨਹੀਂ ਹੁੰਦੇ ਸਾਂ, ਅਸੀਂ ਇੰਨੇ ਔਖੇ ਨਹੀਂ ਤੇ ਨਾ ਹੀ ਉਹ ਔਖੀ ਹੁੰਦੀ ਸੀ।
ਹਾਂ, ਉਦੋਂ ਹੀ ਕਹਿ ਦਿੰਦੀ ਨਾ ਸਪਸ਼ਟੀਕਰਨ। ਹੂੰ
ਤੇ ਫਿਰ ਉਹਨੇ ਆਖੀ ਵੀ ਮੈਂ ਇਹਨੂੰ ਕੀ ਦਵਾਉਣਾ, ਉਹ ਉਹਨੂੰ ਧਨ ਦਾ ਹੰਕਾਰ ਸੀ, ਮਾਇਆ ਧਾਰੀ ਅੰਨਾ ਬੋਲਾ ਤੇ ਆਖਦੇ ਹੁੰਦੇ ਰਾਮ ਕਚੋਲਾ, ਅੰਨਾ ਬੋਲਾ ਹੁੰਦਾ, ਉਹਨੂੰ ਮਾਇਆ ਦੇ ਮੱਧ ਚ ਉਹਨੂੰ ਦੀਂਹਦਾ ਕੁਛ ਨਹੀਂ ਵੀ ਇਹ ਕੀ ਕਰੂਗੀ।
ਜੇਕਰ ਇਹ ਸਥਿਤੀ ਬਣ ਵੀ ਜਾਂਦੀ ਹੈ ਮਾਤਾ ਵੀ ਚਲੋ ਆਪਾਂ ਨਿਬੇੜ ਲਈਏ ਕਿਤੇ।
ਹਾਂ, ਤੇ ਉਹਦੇ ਮਨ 'ਚ ਆਈ
ਆਪਦੀ ਮਰਜ਼ੀ ਨਾਲ ਮਾਤਾ ਨਿਬੇੜੋਗੇ ਕਿ ਜਥੇਬੰਦੀਆਂ ਤੋਂ ਪੁੱਛ ਕੇ ਨਿਬੇੜੋਗੇ?
ਆਪਦੀ ਮਰਜ਼ੀ ਨਾਲ। ਜਥੇਬੰਦੀਆਂ ਨੇ ਸਾਨੂੰ ਕਿਹੜਾ ਆਖਿਆ ਐਂ ਕਰੋ ਜਾਂ ਕਰੋ, ਨਾ। ਜਥੇਬੰਦੀਆਂ ਦੀ ਕੀ ਪਹੁੰਚ ਸਾਨੂੰ ਭਮਾ ਲੈਣ, ਨਹੀਂ ਭਮਾ ਸਕਦੇ।
ਹਾਂ, ਜਦੋਂ ਘਰ ਆਪਦਾ ਲੱਗ ਰਿਹਾ ਫਿਰ ਫੈਸਲਾ ਵੀ ਆਪ।
ਸਾਡੇ ਮੱਥੇ ਹੀ ਨਹੀਂ ਲੱਗਿਆ, ਪੈਸਾ ਆਪ ਲਾਉਂਦੇ ਹਾਂ, ਔਖੇ ਆਪ ਹੁੰਦੇ ਹਾਂ। ਤੇ ਮਨ ਵੀ ਇਹ ਹੈ ਤੇ ਰਾਜੀ ਬੰਦਾ ਵੀ ਕਿਹੜੇ ਹਿਸਾਬ ਨਾਲ ਹੋ ਵੀ ਇਹ ਗੁੱਸਾ ਜਥੇਬੰਦੀਆਂ ਤੇ ਵੀ ਰੱਖ ਲੈ ਸਮਝ, ਗੁੱਸਾ ਹੀ ਜੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਅਗਲਾ ਇਹ ਕੀ ਕਰੂਗੀ।
ਹੂੰ ਹੂੰ
ਸਭ ਭਾਈ ਕੁਛ ਨਹੀਂ ਕਹਿ ਸਕਦੇ, ਸਭ ਆਪਦੇ ਪੇਟ ਦੇ ਸਖੀ ਹੈ।
ਜੀ।
ਤੇ
ਤੁਹਾਡੇ ਤੁਹਾਡੇ ਬਾਰੇ ਹਰਸਿਮਰਤ ਕੌਰ ਬਾਦਲ ਬਹੁਤ ਅੱਛਾ ਕਈ ਵਾਰੀ ਲਿਖ ਦਿੰਦੇ ਆ, ਜਿੱਥੇ ਤੁਹਾਨੂੰ ਪਤਾ ਹੋਊ ਨਾ ਅੱਜ ਕੱਲ੍ਹ ਫੋਨਾਂ ਤੇ ਸੋਸ਼ਲ ਮੀਡੀਆ ਤੇ ਲਿਖਿਆ ਜਾਂਦਾ ਹੈ ਕਿ ਬੇਬੇ ਦਾ ਕੇਸ ਦੇ ਕੰਗਨਾ ਰਣੌਤ ਪੰਜਾਬ ਦੀ ਧਰਤੀ ਤੇ ਸੱਦੀ ਗਈ, ਪੇਸ਼ ਹੋਈ।
ਅੱਛਾ ਅੱਛਾ।
ਤੁਹਾਡੇ ਬਾਰੇ ਚੰਗਾ ਚੰਗਾ ਬੋਲਦੇ ਨੇ ਹਰਸਿਮਰਤ ਕੌਰ ਬਾਦਲ।
ਤੇ ਸਾਨੂੰ ਆ ਗੁਆਂਢ ਬੈਠੀ ਹੈ, ਮੈਂ ਕਿੱਲਿਆਂ ਵਾਲੀ ਦੀ ਧੀ ਹਾਂ,
ਅੱਛਾ, ਤੁਸੀਂ ਕਿੱਲਿਆਂ ਵਾਲੀ ਤੁਹਾਡੇ ਪੇਕੇ ਆ?
ਪੇਕੇ ਸੀ ਉੱਥੋਂ ਹੀ ਧੀ ਹਾਂ।
ਹੂੰ,
ਜਦੋਂ ਬਾਬਾ ਜੀ ਆਪ ਵੇਖੀ ਪ੍ਰਕਾਸ਼ ਬਾਦਲ ਜਿਉਂਦੇ ਸੀ ਨਾ, ਉਦੋਂ ਜੋਗਿੰਦਰ ਸਿੰਘ ਸਰਪੰਚ ਬਣੇ ਸਾਡੇ ਪਿੰਡ ਦਾ।
ਹਾਂਜੀ, ਠੀਕ ਹੈ ਜੀ।
ਉਦੋਂ ਮੇਰਾ ਵਿਆਹ ਉਸ ਸਾਲ ਹੋਇਆ ਸੀ ਤੇ ਉਹ ਸਾਡੇ ਵੋਟਾਂ ਮੰਗਣ ਤਾਂ ਰੋਜ਼ ਜਾਂਦੇ, ਮੈਂ ਕੁਆਰਿਆਂ ਹੁੰਦਿਆਂ ਵੀ ਉਹਨਾਂ ਨੂੰ ਵੋਟਾਂ ਪਾਉਂਦੀ, ਸਾਨੂੰ ਇਹੀ ਆਖੇ ਤੂੰ ਕਿੱਥੇ ਰਹਿੰਦੀ ਤੇ ਕਿਸੇ ਵਾਹੇ ਜੀ ਦੇ ਪੁੱਛੇ ਨਹੀਂ ਕਦੇ।
ਹੂੰ, ਅੱਛਾ, ਤੁਸੀਂ ਵੋਟ ਅਕਾਲੀਆਂ ਨੂੰ ਪਾਉਂਦੇ ਹੋ?
ਅਕਾਲੀਆਂ ਨੂੰ ਪਾਉਂਦੇ ਸੀ ਉਦੋਂ ਵੀ।
ਠੀਕ ਹੈ।
ਹਾਂ, ਤੇ ਉਹ ਬਾਬਾ ਜੀ ਰੋਕ ਉੱਥੇ ਜਾ ਕੇ ਸਾਡੇ ਡੇਰਾ ਸੀ ਉਦੋਂ ਗੁਰਦੁਆਰੇ ਦਾ ਬਣਿਆ ਮਗਰੋਂ, ਉਸ ਗੱਲ ਨੂੰ ਤਾਂ ਹੋ ਗਈ ਪੰਜਾਹ ਸਾਲ ਜਾਂ ਸੱਠ ਸਾਲ, ਉਸ ਗੱਲ ਨੂੰ ਤਾਂ ਬਹੁਤ ਚਿਰ ਦੀ ਪੁਰਾਣੀ ਗੱਲ ਹੈ।
ਹੂੰ, ਤੁਹਾਨੂੰ ਹਰਸਿਮਰਤ ਨਹੀਂ ਮਿਲਣ ਆਏ
ਮਿਲਣ ਅਸੀਂ ਦੇਖੇ ਦਰਸ਼ਨ ਨਹੀਂ ਪਏ ਨੂੰ, ਕੇਰਾਂ ਜੇ ਕੇਰਾਂ ਜੇ ਜਾਂਦੇ ਸੀ ਸੰਘਰਸ਼ ਤੇ, ਤੇ ਉਹਨੇ ਸਾਨੂੰ ਉਹਲਾ ਕਰ ਲਿਆ ਸੀ ਸੁਖਬੀਰ ਸਿੰਘ ਨੇ, ਤੇ ਸੌ ਲੋਕ ਪਟਾਈਨਾਂ ਤੋਂ ਤਾਂ ਉੱਤੇ ਚੜ੍ਹ ਚੜ੍ਹ ਗਏ ਤੇ ਗਾਹਾਂ ਵੜਨ ਨਹੀਂ ਦਿੰਦਾ ਸੀ।
ਕਹਿੰਦੇ? ਹਾਂ,
ਛੇ ਸਾਲ ਉੱਥੇ ਰਹੇ, ਵਧਾਈਆਂ ਵੀ ਤਾਂ ਦੇ ਦਿਓ ਤੇ ਕੇਰਾਂ ਜੇ ਨਾ ਪਾਣੀ ਵੀ ਨਹੀਂ ਪਿਆ ਤੇ ਲੰਗਰ ਤਾਂ ਕੀ ਲਾਉਣ।
ਅੱਛਾ,
ਤੇ ਉੱਥੇ ਜੇ ਦਿੱਲੀ ਗਏ ਤੇ ਉਦੋਂ ਮੈਂ ਤੁਹਾਨੂੰ ਕਿਹੜਾ ਗੁਰਦੁਆਰਾ ਸੀ ਅੱਠਵੀਂ ਪਾਤਸ਼ਾਹੀ ਦਾ ਸ੍ਰੀ ਹਰਕ੍ਰਿਸ਼ਨ ਜੀ, ਮੈਂ ਭੁੱਲ ਗਈ ਗੁਰਦੁਆਰੇ ਦਾ ਨਾਂ। ਤੇ ਉਦੋਂ ਕਿਸੇ ਨੂੰ ਲੰਗਰ ਗੁਰਦੁਆਰੇ ਤੇ ਲੋਕਾਂ ਨੇ ਭਾਈ ਕਿਸਾਨਾਂ ਨੇ ਛਕਿਆ ਨਹੀਂ ਵੀ ਤੂੰ ਸਾਨੂੰ ਸੰਭਾਲ ਤਾਂ ਸੰਭਾਲਿਆ, ਤੂੰ ਸਾਨੂੰ ਗੁਰਦੁਆਰੇ ਦਾ ਲੰਗਰ ਹੈ ਤੇ ਤੂੰ ਆਦਾ ਮੈਂ ਦਵਾਉਣਾ।
ਹਾਂ, ਹੂੰ। ਅੱਛਾ, ਹੋਰ ਮਾਤਾ ਕੋਈ ਹੋਰ ਲੀਡਰ ਤੁਹਾਨੂੰ ਮਿਲਣ ਆਇਆ?
ਨਹੀਂ ਬਈ
ਕਿਸੇ ਹੋਰ ਕਾਂਗਰਸੀ ਨੇ, ਕੋਈ ਆਪ ਵਾਲਾ, ਝਾੜੂ ਵਾਲਾ?
ਕੋਈ ਨਹੀਂ ਹੈ।
ਕਿਉਂਕਿ ਤੁਸੀਂ ਪੰਜਾਬ ਦੀ ਲੜਾਈ ਲੜੀ ਜਾਂਦੇ ਹੋ।
ਕਾਂ ਝਾਊ ਝਾੜੂ ਵਾਲੇ ਨੇ ਨਾ ਸਾਨੂੰ ਕੇਜਰੀਵਾਲ ਨੇ ਦਿੱਲੀ ਸੱਦਿਆ ਸੀ, ਇੱਥੇ ਸਾਨੂੰ ਸੱਦਿਆ ਸੀ ਤੇ ਕੋਈ ਸਨਮਾਨ ਵੀ ਕੀਤਾ ਸੀ।
ਤੁਹਾਨੂੰ ਸੱਦਿਆ ਸੀ? ਹੂੰ, ਕੇਜਰੀਵਾਲ ਨੇ
ਹਾਂ, ਉਹਨੇ ਸਾਨੂੰ ਫੋਟੋ ਵੀ ਲਈ, ਸਾਨੂੰ ਇੱਥੇ ਇੱਕ ਫੋਟੋ ਹੀ ਪਈ ਉਹਦੀ, ਸਨਮਾਨ ਕੀਤਾ, ਸਾਨੂੰ ਪੰਜਾਹ ਹਜ਼ਾਰ ਦਾ ਚੈੱਕ ਦਿੱਤਾ ਸੀ, ਸਾਨੂੰ ਉੱਥੇ ਸੱਦਿਆ ਸੀ, ਚੈੱਕ ਦਿੱਤਾ ਸੀ, ਸਨਮਾਨ ਕੀਤਾ।
ਕੇਜਰੀਵਾਲ ਨੇ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦਿੱਤਾ, ਨਾਲੇ ਤੁਹਾਡਾ ਸਨਮਾਨ ਕੀਤਾ।
ਤੇ ਮੈਨੂੰ ਮੱਥਾ ਟੇਕਿਆ, ਇਹਨਾਂ ਕੋਲ ਫੋਟੋ ਵੀ ਹੈਗੀ ਹੈ, ਤੇ ਮੈਂ ਆਸ਼ੀਰਵਾਦ ਦਿੱਤੀ ਵੀ ਥੋੜਾ ਰਾਜ ਭਾਗ ਬਣਿਆ ਰਹੇ ਭਾਈ, ਆਪਾਂ ਤਾਂ ਇਹੀ ਆਖਣਾ ਵੀ ਹਾਂ ਵੀ ਤੁਸੀਂ ਵਸਦੇ ਰਹੋ।
ਹੂੰ, ਹਾਂ, ਬਿਲਕੁਲ ਬਿਲਕੁਲ।
ਤੇ ਵੀ ਆਖ ਜੀ ਉਹਨੇ ਸਾਨੂੰ ਸਨਮਾਨ ਨਾਲ ਸੱਦਿਆ ਸੀ, ਹੋਰ ਵੀ ਬੁੜੀਆਂ ਸੀ ਹੋਰ ਵੀ, ਤੇ ਉੱਥੇ ਵੀ ਪੱਤਰਕਾਰ ਸੀ।
ਹੂੰ,
ਮੈਂ ਆਖਿਆ ਸੀ ਮਾਤਾ ਵੀ ਇਹ ਅੱਸੀ ਅੱਸੀ ਸਾਲ ਦੀ ਕਰ ਪਚਾਸੀ ਸਾਲ ਦੀ ਆਖਲਾ ਕਿੰਨੀ ਆਖਦਾ, ਪਰ ਅੰਦਾਜ਼ਾ ਜਿਹਾ ਹੁੰਦਾ ਹੈ ਵੀ ਇਹ ਪੰਜਾਬ ਦੀ ਤਿੰਨੋਂ ਖੇਤੀ ਕਾਨੂੰਨਾਂ ਖਿਲਾਫ ਲੜੀ ਹੈ, ਪਹਿਲੇ ਨੰਬਰ ਤੇ ਮਾਤਾ ਮਹਿੰਦਰ ਸਿੰਘ।
ਆ ਕਿੰਨੇ ਆਖ ਲਓ ਜੀ। ਅੱਛਾ, ਹੋਰ ਨਹੀਂ ਮਾਤਾ ਕੋਈ ਮਿਲਣ ਆਇਆ ਹੈ?
ਨਾ ਬਈ ਸਨਮਾਨ
ਹੋਰ ਕਿਸ ਹੋਰ ਕਿਸੇ ਲੀਡਰ ਨੇ, ਕਾਂਗਰਸੀ ਕੋਈ ਬੰਦਾ?
ਉਹ ਕਹਾ ਐਂ ਹੁੰਦੇ ਸੀ ਵੀ ਤੁਸੀਂ ਤਾਂ ਵੀ ਇੱਥੋਂ ਜਥੇਬੰਦੀਆਂ ਵੀ ਪਿੰਡਾਂ 'ਚ ਵੜੋਗੇ ਤਾਂ ਤੁਸੀਂ ਵੋਟਾਂ ਦੀ ਮੰਗ ਆਉਂਦੇ ਹੋ, ਤੁਸੀਂ ਤਾਂ ਆਉਂਦੇ ਹੋ ਤੇ ਵੜ ਨਹੀਂ ਦੇ।
ਹੂੰ
ਉਹਨਾਂ ਨੂੰ ਡਰ ਸੀ ਕਿਹੜਾ ਮੂਸੇ ਵਾਲਾ ਸੀ, ਮੈਂ ਬੇਬੇ ਨੂੰ ਮਿਲਣ ਜਾਊਂ, ਮੈਂ ਲੱਖ ਰੁਪਏ ਦੇਊਂ।
ਉਹ ਵਿਚਾਰਾ ਪੂਰਾ ਹੋ ਗਿਆ।
ਉਹ ਵਿਚਾਰਾ ਉਹਦਾ ਬਣਾਉਂਦਾ ਹੀ ਰਹਿ ਗਿਆ ਤੇ ਉਹਦਾ ਭਾਈ ਅੰਤ ਆ ਗਿਆ ਤੇ ਉਹਦੇ ਹਾਂ, ਉਹਨੇ ਆਖਿਆ ਮੈਂ ਮਿਲ ਕੇ ਆਊਂਗਾ, ਤੇ ਆਖਦੇ ਤੈਨੂੰ ਮੂਸੇ ਵਾਲਾ ਮਿਲ ਲਊ।
ਮੂਸੇ ਵਾਲੇ ਨੇ ਕਿਹਾ ਸੀ ਮੈਂ ਮਿਲੂੰਗਾ ਬੇਬੇ ਨੂੰ। ਅੱਛਾ ਮਾਤਾ, ਕਿਸੇ ਕਲਾਕਾਰ ਨੇ ਕੋਈ ਕਿਹਾ ਹੋਵੇ ਵੀ ਚਾਰ ਰੁਪਈਏ ਕੋਈ ਮਦਦ ਕਰ ਦੂੰਗਾ, ਕਿਸੇ ਲੀਡਰ ਨੇ ਕਿਹਾ ਹੋਵੇ ਮਾਤਾ ਵੀ ਚਲੋ ਐਸ ਪੇਸ਼ੀ ਦੇ ਉੱਤੇ ਮੈਂ ਮਦਦ ਕਰ ਦਿੰਦਾ, ਕੋਈ ਮਾੜਾ ਮੋਟਾ ਕਿਸੇ ਹੋਰ ਕੰਮ 'ਚ, ਹਨਾ?
ਨਹੀਂ ਬਈ, ਨਹੀਂ ਬਈ, ਕਿਸੇ ਨੇ ਕੀਤਾ।
ਮੈਂ ਤਾਂ ਇਹ ਗੱਲਾਂ ਪੁੱਛ ਰਿਹਾ ਮਾਤਾ, ਮੈਨੂੰ ਆਇਆ ਵੀ ਕੱਲ ਨੂੰ ਇਹ ਕੇਸ ਮੁੱਕ ਜਾਣੇ ਨੇ, ਕਿਉਂਕਿ ਹਰ ਚੀਜ਼ ਜਿਹੜੀ ਸ਼ੁਰੂ ਹੁੰਦੀ ਮੁੱਕ ਜਾਂਦੀ ਹੈ, ਫਿਰ ਇਹ ਚੌੜੇ ਹੋ ਹੋ ਕੇ ਫੁੱਟਵਾਂ ਨਾ ਕਰਾਉਣ।
ਅੱਛਾ, ਨਹੀਂ, ਮੈਨੂੰ ਤਾਂ ਐਂ ਐਂ ਚਰਜ ਹੈ ਵੀ ਮੈਂ ਤਾਂ ਪਹਿਲਾਂ ਵਿਆਹ ਤੋਂ ਪਹਿਲਾਂ ਕੁਆਰੀ ਹੁੰਦੇ ਵੀ ਬਾਬਾ ਜੀ ਕੋਲ ਜਦੋਂ ਆਉਂਦੇ ਸੀ ਨਾ, ਮੂੰਗੀ ਕਿਵੇਂ ਬੋ ਦਲੀ ਦੀ ਮੂੰਗੀ ਦਲ ਕੇ ਬੀਜੀ ਦੀ, ਐ ਮਸ਼ਕਾਂ ਕਰਕੇ ਲੋਕਾਂ ਨੂੰ ਤੈਨੂੰ ਮੈਨੂੰ ਹਸਾਉਂਦੇ ਹੁੰਦੇ ਪੰਚਾਇਤਾਂ 'ਚ।
ਹੂੰ ਅੱਛਾ।
ਜਦੋਂ ਸਾਰੇ ਪਿੰਡ ਦੀਆਂ ਪੰਚਾਇਤਾਂ ਵੀ ਲੀਡਰ ਆ ਗਏ, ਜਦੋਂ ਬਾਹਰ ਲਾ ਕੇ ਵੋਟਾਂ ਪਾਉਣੇ, ਵੋਟਾਂ ਮੰਗਣੀ ਜਾਂਦੇ ਸੀ, ਜਦੋਂ ਪੁੱਛਦੇ ਹੁੰਦੇ ਸੀ ਤੇ ਮੂੰਗੀ ਦਲ ਕੇ ਬੀਜੀ ਦੀ ਹੈ ਜਾਂ ਕਿ ਤੁਸੀਂ ਆਏ ਆਉਂਦੇ ਹੋ, ਛੋਟੇ ਜ਼ਿਮੀਂਦਾਰ ਨੂੰ ਛੋਟਾ ਟਰੈਕਟਰ, ਵੱਡੇ ਨੂੰ ਵੱਡਾ, ਤੇ ਨਰਮੇ ਦਾ ਭਾਅ ਮੰਗੋ ਤੁਸੀਂ।
ਹੂੰ ਹਾਂਜੀ।
ਮੈਂ ਇੱਕ ਕੇ ਪੁੱਛਿਆ ਵੇਖੀਂਦਾ ਆ ਨਰਮਾ ਖਰੀਦਣ ਵਾਲੇ ਨੂੰ ਤੇ ਵਪਾਰੀ ਨੂੰ, ਉਹ ਵੀ ਤੁਹਾਨੂੰ ਨਰਮੇ ਚੋਂ ਕਿੰਨੇ ਪੈਸੇ ਬਚਦੇ, ਇੱਕ ਇੱਕ ਕੁਆਂਟਲ ਚੋਂ ਕੋਈ ਇੱਕ ਹਜ਼ਾਰ ਰੁਪਈਆ।
ਹੂੰ ਹੂੰ
ਉਹਨਾਂ ਟਾਈਮਾਂ 'ਚ ਭਾਈ ਜਦੋਂ ਨਾ ਦੋ ਕੁ ਸੌ ਨਰਮੇ ਦਾ ਭਾਅ ਹੁੰਦਾ ਸੀ, ਤੇ ਉਦੋਂ ਨਾ ਸੋਨੇ ਦਾ ਤੋਲਾ ਦੋ ਸੌ ਨੂੰ ਸੀ ਜਦੋਂ ਮੇਰਾ ਵਿਆਹ ਹੋਇਆ, ਸੱਤਰ 'ਚ ਵਿਆਹ ਹੋਇਆ, ਸੱਤਰ ਇਕਹੱਤਰ 'ਚ।
ਜੀ, ਠੀਕ ਹੈ ਜੀ।
ਤੇ ਨਰਮੇ ਦਾ ਇੱਕ ਕੁਆਂਟਲ ਦੋ ਸੌ ਨੂੰ ਤੇ ਤੋਲਾ ਸੋਨਾ ਇੱਕ ਦੋ ਸੌ ਨੂੰ। ਤੇ ਹੁਣ ਨਰਮਾ ਤਾਂ ਹੋ ਗਿਆ ਅੱਠ ਸੱਤ ਤੋਂ ਨਹੀਂ ਵੱਧਦਾ, ਤੇ ਤੋਲਾ ਗਿਆ ਲੱਖਾਂ ਨੂੰ, ਡੂਢ ਲੱਖ ਤੇ ਗਿਆ।
ਹਾਂਜੀ, ਤੇ ਸਿਉਣਾ ਹਾਂ ਡੂਢ ਲੱਖ ਤੇ ਗਿਆ।
ਹੁਣ ਆਇਆ ਟਾਈਮ ਤੇ ਨਰਮੇ ਦਾ ਭਾਅ ਡੂਢ ਲੱਖ ਦਾ ਹੋਵੇ ਤਾਂ ਬਰਾਬਰ ਆਈ ਦੇ, ਤੇ ਕਿਸਾਨਾਂ ਦੀ ਖੇਤੀ ਦਾ ਕੋਈ ਮੁੱਲ ਨਹੀਂ, ਕਿਸਾਨ ਐਵੇਂ ਰੇਹਾਂ ਸਪਰੇਆਂ ਕਰਦੇ ਮਾਰੀ ਦਿੱਤੇ।
ਹੂੰ ਜਮਾਂ ਹੀ ਮਾਰਤੇ ਮਾਤਾ, ਜਮਾਂ ਹੀ ਮਾਰਤੇ।
ਹਾਂ, ਤੇ ਜਾਂ ਸਿਉਣੇ ਦੀਆਂ ਲੋਕਾਂ ਦੀਆਂ ਧੀਆਂ ਭੈਣਾਂ ਗਹਿਣਿਆਂ ਨੂੰ ਤਰਸਦੀਆਂ, ਸਿਉਣਾ ਉਹ ਟੀਸੀਆਂ ਤੇ ਚੜਾਤਾ ਤੇ ਸਿਉਣਾ ਹੀ ਫਿਰ ਅਸੀਂ ਅੱਠ ਸੱਤ ਹਜ਼ਾਰ ਨੂੰ ਦਿੰਦੇ।
ਹੂੰ ਕੰਗਣਾ ਕਹਿੰਦੀ ਕਿ ਮੈਂ ਪੰਜਾਬ 'ਚ ਤਾਂ ਨਹੀਂ ਆਉਣਾ ਚਾਹੁੰਦੀ, ਪਿਛਲੀਆਂ ਦੋ ਤਰੀਕਾਂ ਤੇ ਉਹ ਤਾਂ ਨਹੀਂ ਆਈ ਕਿ ਮੈਨੂੰ ਨਾ ਕੋਈ ਸੁਰੱਖਿਆ ਦਾ ਖਤਰਾ ਹੈ, ਮੇਰੇ ਤੇ ਕਿਸੇ ਤਰੀਕੇ ਦਾ ਕੋਈ ਹਮਲਾ ਨਾ ਹੋ ਜੇ।
ਅੱਛਾ ਜੀ, ਨਹੀਂ ਹਮਲਾ ਕਿਹਨੇ ਕਰਨਾ ਹੈ? ਹਮਲਾ ਕੌਣ ਕਰੂ? ਕਿਸਾਨ ਤਾਂ ਕਰਦੇ ਨਹੀਂ, ਤੇ ਹੋਰ ਕੌਣ ਕਰੂਗਾ?
ਹੂੰ
ਰੱਖ ਲੈ ਤੂੰ ਆ ਸਿੱਧੀ ਦਾ ਆਪਦੇ ਝਗੜ ਤੇ ਉਹ ਕਿ
ਹੂੰ ਇਹ ਫਿਰ ਬਹਾਨਾ ਹੈ ਮਾਤਾ ਵੀ ਜਾਣ ਕੇ ਆਉਣਾ ਨਹੀਂ ਚਾਹੁੰਦੀ।
ਜਾਣਾ ਨਹੀਂ ਹੁੰਦੇ ਵਿੱਚ ਖਰਚਾ ਪੈਂਦਾ। ਐਂ ਕਰਦੀ ਭਾਈ ਜਿਵੇਂ ਉਂਗਲਾਂ ਜਿਹੀਆਂ ਤੇ ਖੜਾਉਂਦੀ ਹੁੰਦੀ ਹੈ, ਰੱਖ ਲਾ ਵੀ ਨਾ ਹੁਸ਼ਿਆਰ ਕਰਦੀ ਵੀ ਮੈਂ ਸਿਆਣੀ ਬਹੁਤ ਆ, ਪੜ੍ਹੀ ਲਿਖੀ ਤਾਂ ਅਨਪੜ੍ਹ ਹੈ।
ਹਾਂ, ਹੁਸ਼ਿਆਰ ਜਾ।
ਤੇ ਉਹਨੂੰ ਐ ਨਹੀਂ ਵੀ ਮੈਂ ਐਂ ਡਰਦੀ ਹਾਂ, ਡਰਦੀ ਕੋਈ ਨਾ ਤਾਂ ਕੋਈ ਕਿਸਾਨਾਂ ਕੋਲੇ ਸਟੇਟ ਗੰਨਾ ਹੈ, ਨਾ ਕੋਈ ਕੇ ਕੇ ਸੰਤਾਲੀ ਹੈ, ਨਾ ਕਿਸਾਨਾਂ ਕੋਲ ਕੋਈ ਬੰਬ ਚਲਾ ਦੇਣਗੇ।
ਹੂੰ ਆ ਬਿਲਕੁਲ। ਹੂੰ
ਜੀ ਵਾਰੀ ਆਵੇ ਸਭ ਦੀ ਧੀ ਭੈਣ ਹੈ, ਤੇ ਕਿਸਾਨਾਂ ਨੂੰ ਕੋਈ ਕਤਲ ਗਲ ਪਾਉਣਾ, ਐਡੇ ਪਾਗਲ ਨਹੀਂ ਕੋਈ ਨਹੀਂ ਉਹਨੂੰ ਫਸਾ ਲਾ।
ਆ ਬਿਲਕੁਲ। ਅੱਛਾ, ਜੇ ਮਾਤਾ ਕਿਤੇ ਤੁਹਾਡਾ ਮੇਲ ਹੋ ਜਾਂਦਾ ਹੈ ਕੰਗਨਾ ਰਣੌਤ ਨਾਲ, ਤੁਸੀਂ ਕਿਸੇ ਤਰੀਕ ਤੇ ਜਾਂ ਕਿਤੇ ਆ ਕੇ ਮਿਲ ਲੈਂਦੀ ਹੈ, ਪਹਿਲੇ ਸ਼ਬਦ ਕੀ ਹੋਣਗੇ ਉਹਨਾਂ ਬਾਰੇ, ਕੀ ਕਹੋਗੇ ਸਭ ਤੋਂ ਪਹਿਲਾਂ ਉਹਨਾਂ
ਅੱਛਾ ਅੱਛਾ ਜੀ, ਅਸੀਂ ਜਦੋਂ ਪੁੱਛੂਗੀ ਬੱਚੇ ਉਦੋਂ ਵੇਖੀ ਜਾਊ, ਹੁਣ ਖਰਾ ਉਹ ਕੀ ਪੁੱਛੂਗੀ, ਮਨ 'ਚ ਤਾਂ ਹੁੰਦਾ।
ਨੂੰ? ਨਹੀਂ, ਮਨ 'ਚ ਤਾਂ ਹੁੰਦਾ ਨਾ ਮਾਤਾ ਵੀ ਕਿਤੇ ਮੈਨੂੰ ਟੱਕਰ ਜੇ ਨਾ, ਜਿਵੇਂ ਆਪਾਂ ਪੰਜਾਬੀ ਸਾਡੀਆਂ ਮਾਵਾਂ ਦੇ ਹੁੰਦਾ, ਤੂੰ ਮੈਨੂੰ ਟੱਕਰ ਜੇ ਨਾ ਕਿਤੇ, ਤੇ ਜੇ ਟੱਕਰ ਜੇ ਕਿਤੇ।
ਅੱਛਾ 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 ਹਾਂ, ਹੁਣ ਜੇ ਟੱਕਰ ਜੇ ਤਾਂ ਮੈਂ ਤਾਂ ਉਹ ਤਾਂ ਮੁਟਿਆਰ ਆ ਭਾਈ, ਮੈਂ ਬੁੱਢੀ, ਮੈਂ ਕੀ ਆਖ ਸਕਦੀ, ਮੈਨੂੰ ਤਾਂ ਸਮਾ
ਹੂੰ ਨਹੀਂ, ਲਾਂਭਾ ਤਾਂ ਮਾਤਾ ਕੀ ਹੁੰਦਾ ਵੀ ਮੈਂ ਆਹ ਲਾਂਭਾ ਤਾਂ ਦੇਊਂ ਦੇਊਂਗਾ, ਬਾਂਹ ਫੜ ਕੇ ਲਾਂਭਾ ਦੇਣਾ ਇਹ ਤਾਂ।
ਡਾਊਂ ਤਾਂ ਵੀ ਡਾਊਂ ਤੇ ਵੀ ਤੂੰ ਕੀ ਚਾਹੁੰਦੀ ਸੀ ਵੀ ਤੂੰ ਅਸੀਂ ਸੌ ਸੌ ਰੁਪਏ ਖਾਤਰ ਆਂਦੀ, ਕਦੇ ਮਾਵਾਂ ਕੱਪੜੇ ਲੈਣ ਆਉਂਦੀਆਂ।
ਹਾਂ
ਅਸੀਂ ਅੱਜ ਤੇ ਜੰਮੀਆਂ, ਜਦ ਸਾਡੇ ਵਿਆਹ ਹੋਏ ਸੀ ਉਹਨਾਂ ਦੇ ਕੱਪੜਿਆਂ ਜੰਮੀਆਂ ਸੀ ਜਾਂ ਸੌ ਸੌ ਰੁਪਏ ਵਰਤੇ ਸੀ।
ਸਹੀ ਹੈ। ਹੂੰ
ਅਸੀਂ ਤਾਂ ਭਾਈ ਇੱਥੇ ਆਪਦੇ ਨਰਮੇ ਚੁਗੇ ਕੰਮ ਕਰੀਏ ਕੀਮਤੀ, ਤੇ ਕੰਮ ਛੱਡ ਕੇ ਸਾਡੇ ਫਸਲਾਂ ਦੇ ਕਿੰਨੇ ਨੁਕਸਾਨ ਹੁੰਦੇ ਸੀ।
ਕੰਮ ਕੀਤੇ। ਹੂੰ ਹੂੰ
ਚੋਣੀਆਂ ਨਰਮੇ ਚੁਗਦੀ ਤਾਂ ਕਿੱਡਾ ਮਹਿੰਗਾ ਭਾਅ ਸੀ, ਤੇ ਅਸੀਂ ਆਪਦੇ ਨਰਮੇ ਦੀ ਰਾਖੀ ਰੱਖਦੇ ਹਾਂ। ਘਰੇ ਮੱਝਾਂ ਲਵੇਰੇ ਸੀ, ਉਹਨਾਂ ਨੂੰ ਸਾਂਭਦੇ ਤੇ ਵੀ ਘਰੇ ਰਹਿੰਦੇ, ਧਾਰਾਂ ਕੱਢਦੇ, ਛੱਕੜ ਬੈਠ ਕੇ ਕੰਮ ਆਪਦੇ ਘਰ ਦੇ ਸੌ ਰੁਪਏ ਕਿਸੇ ਨੇ। ਅਸੀਂ ਭਾਈ ਗਈਆਂ ਸੀ ਆਪਦੀਆਂ ਜਾਇਦਾਦਾਂ ਖਾਤਰ।
ਹੂੰ
ਜਦੋਂ ਜਾਣਾ ਪੈਂਦਾ ਸੀ ਵੀ ਆਓ ਚਾਚੂ ਤਾਈਓ ਚੱਲੀਏ, ਮੁੰਡੇ ਵੀ ਆਉਂਦੇ ਸੀ, ਉਹਨਾਂ ਤੱਕ ਮੁੰਡਿਆਂ ਤੱਕ ਵੀ ਗਾਉਂ ਸੀ, ਸਾਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਗੇ, ਉਹਨਾਂ ਤੱਕ ਵੀ ਗਾਉਂ ਸੀ।
ਲੈ ਲੈ ਕੇ ਜਾਣਗੇ। ਹਾਂ, ਬਜ਼ੁਰਗਾਂ ਦਾ ਇਹ ਵੀ ਹੁੰਦਾ ਵੀ ਚੱਲ ਭਾਈ ਕੋਈ ਚੱਕਰ ਵਾਲੇ ਹੋਣਗੇ ਚਾਰ।
ਇਹ ਵੀ ਰਾਤੀ ਵੀ ਆਖਣਗੇ ਹੁਣ ਤਾਂ ਬੁੜੀ ਆਕੜ ਕਰਦੀ ਹੈ ਤੇ ਮਰੀ ਪਈ ਤੇ ਸਾਨੂੰ ਸੈਂਤ ਨਹੀਂ ਪਊਗੀ।
ਹਾਂ ਹੂੰ ਅੱਛਾ ਮਾਤਾ, ਤੁਹਾਡੇ ਤਿੰਨ ਕੁੜੀਆਂ ਇੱਕ ਮੁੰਡਾ।
ਅਸੀਂ ਭਾਈ ਇਹਨਾਂ ਦੇ ਖਾਤਰ ਜਾਣਾ ਹੀ ਪੈਂਦਾ ਸੀ। ਹਾਂ, ਤਿੰਨ ਕੁੜੀਆਂ, ਕੁੜੀਆਂ ਵੱਡੀਆਂ, ਮੁੰਡਾ ਛੋਟਾ ਸੀ ਭਾਈ। ਕੁੜੀਆਂ ਤਾਂ ਵਸਦੀਆਂ ਰੱਖਦੀਆਂ ਘਰਾਂ ਵਾਲੀਆਂ ਆਪਦੇ ਆਪਦੇ।
ਹੂੰ
ਹੁਣ ਮੁੰਡਾ ਬਿਮਾਰ ਹੋ ਗਿਆ ਸਾਡੇ ਤੇ ਘਰ ਦੇ ਏਡੀ ਕਮਜ਼ੋਰੀ, ਵਿਚਾਰੀਆਂ ਕੁੜੀਆਂ ਚੱਕ ਕੇ ਲਗਾਈਆਂ, ਉਹਨਾਂ ਨੇ ਇਲਾਜ ਲੂਜ ਕਰਾਇਆ।
ਉਹਨਾਂ ਨੇ ਸਾਂਭਿਆ।
ਹੁਣ ਵੀ ਕੁੜੀ ਬੈਠੀ ਉਹਦੀ ਨਾ ਸਾਂਭਦੀ ਬੈਠੀ, ਨਿੱਘ ਦੇ ਵਿੱਚ ਦਾਖਲ ਕਰੀ ਬੈਠੀ ਹੈ।
ਹੂੰ
ਥੋੜ੍ਹਾ ਜਿਹਾ ਉਹ ਹੁਣ ਵੀ ਨਮੂਨੀਏ ਦੀ ਸ਼ਿਕਾਇਤ ਜੀ, ਖੰਘ ਹੋ ਗਈ ਤੇ
ਅੱਛਾ ਮਾਤਾ, ਤੁਹਾਡੀ ਨੂੰਹ ਗੁਜ਼ਰ ਗਏ
ਨੌ ਗੁਜ਼ਰ ਗਈ, ਪੌਣੇ ਦੋ ਸਾਲ ਹੋ ਗਏ ਭਾਈ।
ਅੱਜ ਪੌਣੇ ਦੋ ਸਾਲ ਹੋ ਗਏ,
ਹਾਂ, ਤੇ ਤੇਰਾਂ ਸਾਲ ਵਸ ਕੇ ਵਿਚਾਰੀ ਮਰ ਗਈ, ਕੋਈ ਨਾ ਉਹ ਬਸ ਐਂ ਆਖਤਾ ਗਿਆ ਨਹੀਂ ਫੈਸ਼ਨ ਹੋ ਗਿਆ, ਨਮੂਨੀਆ ਹੋ ਗਿਆ, ਇਹਨੂੰ ਐ ਬਹਾਨਾ ਜਿਹਾ ਬਣ ਗਿਆ, ਚੜ੍ਹ ਗਿਆ ਤਾਪ ਤੇ ਲੈ ਜੇ ਭਾਈ, ਉਹਦਾ ਕਾਲ ਆ ਗਿਆ, ਘਟ ਗਈ ਭਾਈ ਉਹਦੀ।
ਕੀ ਗੱਲ ਹੋ ਗਈ ਮਾਤਾ? ਹੂੰ ਤੇ ਹੁਣ ਫਿਰ ਮਾਤਾ ਤੁਹਾਡੀ ਤਾਂ ਉਮਰ ਬਹੁਤ ਆ, ਚੁੱਲ੍ਹਾ ਚੌਂਤਰਾ, ਖਾਣ ਪੀਣ ਸਭ ਕੁਝ ਉੱਪਰ ਤੁਸੀਂ ਆਪ ਦੇਖਦੇ ਹੋ।
ਤੇ ਆਪ ਹੀ ਤੁਹਾਡੇ ਸਾਹਮਣੇ ਬਈ ਮੈਂ ਚਾਹ ਬਣਾ ਕੇ ਲਿਆਈ ਹਾਂ,
ਸਾਨੂੰ ਤਾਂ ਤੁਸੀਂ ਬਹੁਤ ਸਵਾਦ ਚਾਹ ਪਈ ਮਾਤਾ।
ਤੇ ਚਾਹ ਪਿਆਈ ਤੇ ਜਰਾ ਕਰ ਵੀ ਰੋਟੀ ਪਕਾ ਕੇ ਮੁੰਡਾ ਵੀ ਖਾਂਦਾ ਹੈ। ਆਹ ਮੁੰਡਾ ਰੱਖੇ ਡੰਗਰ ਸਾਂਭਦਾ, ਸੱਤ ਤਾਂ ਸਾਂਭਦੇ ਨਹੀਂ।
ਅੱਛਾ ਹੂੰ
ਇਹ ਮੁੰਡਾ ਚਾਰ ਮਹੀਨੇ ਦਾ ਪਸ਼ੂ ਸਾਂਭਦਾ ਹੈ। ਇੱਕ ਬੁੜੀ ਸਾਡੇ ਮੱਝਾਂ ਚੋਣ ਆਉਂਦੀ ਹੈ, ਉਹ ਮੱਝਾਂ ਚੋਂ ਦਿੰਦੀ ਹੱਥ ਡਾਟ ਕੇ ਤੇ ਪਸ਼ੂ ਸਾਂਭਦਾ, ਸਾਥੋਂ ਤਾਂ ਫਿਰ ਤੇ ਰੋਟੀ ਫਿਰ ਬਣਾ ਲੈਂਦੇ ਹਾਂ, ਚਾਹ ਬਣਾਈ ਬਣਾ ਲੈਂਦੇ ਭਾਈ।
ਉਹ ਵਿਚਾਰੀ ਮੱਝਾਂ ਚੋਣ ਆਉਂਦੀ ਹੈ, ਤੁਸੀਂ ਫਿਰ ਰੋਟੀ ਟੁੱਕ ਤੁਸੀਂ ਆਪ ਕਰਦੇ। ਹਾਲੇ ਤਾਂ ਤੁਸੀਂ ਵਧੀਆ ਤੁਰੇ ਫਿਰਦੇ ਹੋ, ਮਹਾਰਾਜ ਕਰੇ ਤੁਸੀਂ ਐਂ ਰਹੋ, ਪਰ ਜੇਕਰ ਜੇ ਬੁਢੇਪਾ ਹਜੇ ਹੋਰ ਆਊਗਾ,
ਉਹ ਕਿਰਪਾ ਗੁਰੂ ਦੀ। ਹਾਂ ਹਾਂ, ਅਸੀਂ ਤਾਂ ਬੁਢੇਪਾ ਹੀ ਹੁਣ, ਹੁਣ ਮੁਟਿਆਰਪਣ ਥੋੜ੍ਹੀ ਹੁੰਦਾ ਬਿਲਕੁਲ, ਜਿਵੇਂ ਕਮਣਾ ਹੀ ਹੈ ਇਹ ਤਾਂ।
ਮਟਿਆਰਪੁਣਾ ਥੋੜ੍ਹੀ ਆਉਣਾ ਹੈ, ਤੇ ਫੇਰ ਮਾਤਾ ਅੱਗੇ ਫਿਰ ਕੋਈ ਧੀਆਂ ਦੇਖਣਗੀਆਂ, ਕੀ ਹੋਊਗਾ?
ਹੂੰ
ਮੈਂ ਤਾਂ ਸਾਰਾ ਕੁਝ, ਮੈਂ ਕੋਈ ਉਵੇਂ ਇੰਟਰਵਿਊ ਨਹੀਂ ਕਰਨਾ ਆਇਆ ਮਾਤਾ ਕਿ ਆਪਾਂ
ਧੀਆਂ ਨਹੀਂ ਬਿੱਲੋ, ਧੀਆਂ ਤਾਂ ਦੇਖਣੀਆਂ, ਧੀਆਂ ਨੇ ਤਾਂ ਆਪਦੇ ਘਰੀਆਂ, ਸਾਡਾ ਤਾਂ ਐਂ ਮਰਨਾ ਜੰਮਣ ਤਾਂ ਰੱਬ ਦਾ ਹੋ ਕਹਿੰਦਾ, ਮਰਨੇ ਹੋਈ ਉਮਰ ਵੀ ਗਈ, ਉਮਰ ਬਹੁਤ ਹੋ ਗਈ, ਤੇ ਫਿਰ ਰੱਖ ਲਈ ਸਦਾ ਤਾਂ ਕੋਈ ਜੀਵਿਆ ਨਹੀਂ।
ਜੀ ਆਣੀ। ਹਾਂ, ਪਰ ਚੜ੍ਹਦੀ ਕਲਾ ਚੋ ਤੁਸੀਂ।
ਹਾਂ, ਸ਼ੇਖ ਫਰੀਦ ਨੇ ਆਖੀ ਜੇ ਸੌ ਸੌ ਵਰੇ ਜੀਵਣਾ ਤਾਂ ਫਿਰ ਤਨ ਹੋ ਸਿੱਖੇ ਸੋ ਮਰਨ ਤਾਂ ਰੱਬ ਦਾ ਹੁਕਮ ਹੈ ਭਾਈ। ਹਜੇ ਉਹਦੇ ਸੰਜੋਗ ਨਹੀਂ ਬਣੇ। ਅਗਲਾ ਆਂਦਾ ਸੀ ਦੁਹਾਜੂ ਨੂੰ ਰਿਸ਼ਤਾ ਕਿਉਂ ਕਰੀਏ, ਲੋਕ ਇਸ ਗੱਲ ਦੀ ਨਫ਼ਰਤ ਮੰਨਦਾ ਹੈ।
ਹਾਂ ਇਹ ਵੀ ਗੱਲ ਹੈ। ਹੂੰ
ਪਰ ਸੱਚ ਕਈ ਮੁੰਡੇ ਨੂੰ ਆਖਦੇ ਤੂੰ ਇਹੋ ਜਿਹੀ ਚੜੀਤੀ ਕੁੜੀ ਨਾ ਕੋਈ ਲਈ, ਤੇ ਉਹ ਵੀ ਟੀਰ ਨੇ ਮਾਰੂ ਤੇ ਖੜਨੀ ਭੱਜ ਜਾ, ਧਨ ਲੈ ਕੇ ਭੱਜ ਗਈ ਜਾਂ ਕੋਈ ਇਸ ਤਰ੍ਹਾਂ ਖਰਾਬ ਕਰੇ।
ਜੀ।
ਕੋਈ ਸਿਆਣੀ ਕੁੜੀ ਹੈ, ਘਰ ਸਾਂਭੇ, ਉਸ ਸਮੇਂ ਨੂੰ ਉਡੀਕਦੇ ਹਾਂ ਕੋਈ ਵੀ ਚੰਗਾ ਰਿਸ਼ਤਾ ਜੁੜ ਜੇ ਤਾਂ ਵੀ ਆਪਦਾ ਘਰ ਸਾਂਭ ਲਏ। ਹਾਂ।
ਮਾਤਾ, ਜਿਹੜਾ ਕੇਸ ਤੁਸੀਂ ਲੜ ਰਹੇ ਹੋ, ਮੈਂ ਇੱਕ ਦੋ ਗੱਲਾਂ ਹੀ ਹੋਰ ਕਰਨੀਆਂ, ਠੰਡ ਬਹੁਤ ਆ, ਤੁਸੀਂ ਬਾਹਰ ਬੈਠੇ ਹੋ।
ਅੱਛਾ ਬਾਈ।
ਜਿਹੜਾ ਕੇਸ ਤੁਸੀਂ ਲੜ ਰਹੇ ਹੋ,
ਅੱਛਾ।
ਕਿਸੇ ਲੀਡਰ ਦੀ ਸ਼ਹਿ ਤਾਂ ਨਹੀਂ ਤੁਹਾਨੂੰ? ਲੋਕਾਂ ਦੇ ਭੁਲੇਖੇ ਕੱਢ ਦਈਏ ਆਪਾਂ, ਕੋਈ ਕਾਂਗਰਸੀਆਂ ਤੇ ਨਹੀਂ ਕਰਾਇਆ, ਕੋਈ ਅਕਾਲੀ ਤਾਂ ਨਹੀਂ ਕਰਾਈ ਬੈਠੇ, ਕੋਈ ਝਾੜੂ ਵਾਲੇ ਤਾਂ ਨਹੀਂ ਕਰਾਈ ਬੈਠੇ?
ਨਾ ਬਈ ਨਾ, ਨਾ ਨਾ ਕਾਂਗਰਸੀ, ਨਾ ਅਕਾਲੀ, ਨਾ ਭਾਜਪਾ, ਨਾ ਝਾੜੂ ਵਾਲੇ ਨੇ, ਕੇਜਰੀਵਾਲ ਨੇ ਮਾਂ ਵੇਖੀ ਸਨਮਾਨਿਤ ਕੀਤਾ ਸੀ ਸਾਡਾ, ਹੋਰ ਕੋਈ ਨਾਲ ਨਹੀਂ ਖੜਾ ਕੋਈ, ਐ ਨਹੀਂ ਆਂਹਦਾ ਸ਼ਾਬਾਸ਼ ਜੀ ਤੁਸੀਂ ਕਰੋ।
ਹਾਂ ਸਰ, ਉਹ ਤਾਂ ਵੱਖਰੀ ਗੱਲ ਆ ਨਾ।
ਸਨਮਾਨਿਤ ਕੀਤਾ ਸੀ। ਤੇ ਜੇ ਆਖੇ ਮਾਤਾ ਤੋਂ ਤੁਰਿਆ ਨਹੀਂ ਜਾਂਦਾ, ਮੈਂ ਹੈਲੀਕਾਪਟਰ ਭੇਜਾਂ।
ਅੱਛਾ। ਹੂੰ।
ਇੱਥੇ ਘਰੇ ਆਇਆ ਸੀ ਸਾਡੇ, ਉਦੋਂ ਘਰੇ ਆਇਆ ਸੀ।
ਹਰਜੋਤ ਬੈਂਸ ਘਰੇ ਆਇਆ ਸੀ।
ਇੱਕ ਵਕੀਲ ਹੋਰ ਸੀ, ਉਹ ਜਦੋਂ ਵੇਖਿਆ, ਉਹ ਤਾਂ ਛੋਟਾ ਜਿਹਾ ਸੀ, ਵੇਖੀ ਦਾ ਹਰਜੋਤ ਬੈਂਸ ਸੀ ਨਾ, ਉਹ ਨਿੱਕਾ ਜਿਹਾ ਤਾਂ ਜਵਾਕ ਜਿਹਾ ਲੱਗਿਆ।
ਹੂੰ।
ਫਿਰ ਕਿਹਾ ਮੈਂ ਚੰਡੀਗੜ੍ਹ ਗਈ।
ਹਰਜੋਤ ਬੈਂਸ ਤੁਹਾਨੂੰ ਜਵਾਕ ਜਿਹਾ ਲੱਗਿਆ?
ਹਾਂ ਵੀ ਨਿੱਕਾ ਜਿਹਾ ਛੋਟ, ਜਦੋਂ ਕੇਜਰੀਵਾਲ ਦੇ ਉਦੋਂ ਵੀ ਇੱਕ ਇੱਕ ਬਲਵੀਰ ਡਾਕਟਰ ਸੀ।
ਹਾਂ, ਡਾਕਟਰ ਬਲਵੀਰ, ਹਾਂਜੀ।
ਹਾਂ, ਉਹਨੇ ਆਖਿਆ ਮੈਂ ਤਾਂ ਜਾਣਾ, ਮੈਨੂੰ ਦਰਸ਼ਨ ਪਾ ਕੇ ਪੈਰੀਂ ਹੱਥ ਲਾ ਕੇ ਮੈਨੇ ਤੇ ਮਾਤਾ ਕਹੇ ਜਿਹਨੇ ਤੁਹਾਨੂੰ ਜਨਮ ਦਿੱਤਾ ਹੈ, ਉਹ ਮਾਂ ਕਹੀ, ਮਾਂ ਤਾਂ ਮੈਂ ਧੰਨਵਾਦ ਸੀ, ਪੜ੍ਹੀ ਲਿਖੀ ਗ੍ਰਾਮ ਸਾਹਿਬ ਦੀ ਪਾਠਣ ਸੀ ਮਾਂ ਤਾਂ, ਮਾਵਾਂ ਧੰਨ ਹੀ ਹੁੰਦੀਆਂ, ਧੰਨ ਹੀ ਹੁੰਦੀਆਂ, ਜਿਹੜੀ ਮਾਂ ਬਣ ਗਈ ਮਾਵਾਂ ਧੰਨ ਹੀ ਹੁੰਦੀਆਂ, ਜਿਹਨੇ ਜਨਮ ਦਿੱਤਾ ਸੀ।
ਹੂੰ। ਮਾਵਾਂ ਧੰਨ ਹੀ ਹੁੰਦੀਆਂ ਜੀ, ਧੰਨ ਹੀ ਹੁੰਦੀਆਂ।
ਤੇ ਪਰ ਉਹ ਮੈਨੂੰ ਤਾਂ ਕਿ ਕੰਮ ਹੈ ਤੇ ਹਰਜੋਤ ਵੈਸੇ ਇਹ ਤੁਹਾਡੇ ਕੋਲੇ ਹੋਊਗਾ। ਉਹ ਮੇਰੇ ਕੋਲ ਕੁਰਸੀ ਤੇ ਬੈਠਾ, ਜਦ ਪ੍ਰਚਾਰ ਹੁੰਦਾ ਸੀ, ਰੱਖ ਲਾ ਵੀ ਸਾਰੇ ਦੁਨੀਆ ਹੋਰ ਬਥੇਰਾ ਨਾਮ ਖਣਾ ਵੰਡੇ ਉਹਨਾਂ ਨੇ, ਤੇ ਉਹ ਬੈਠਾ ਵਿਚਾਰਾ, ਉਹ ਜਵਾਕ ਜਿਹਾ ਲੱਗਿਆ ਮੈਨੂੰ ਤਾਂ, ਉਹਨੇ ਕੀ ਬੋਲਣਾ ਸੀ, ਮੈਂ ਤਾਂ ਸਗੋਂ ਵੱਡੀ ਸਾਰੀ ਸਾਂ ਤੇ ਉਹਨੂੰ ਕਿ ਮੈਂ ਜਵਾਕ ਦਾ ਸੀ ਨਰਮਾ ਮੈਨੂੰ ਤੇ ਜੇ ਹੁਣ
ਹੂੰ। ਹਾਂ, ਉਦੋਂ ਹੀ ਨਰਮ ਸੀ ਮਾਤਾ, ਜਦੋਂ ਸੱਤਾ 'ਚ ਨਹੀਂ ਆਏ ਹਰਜੋਤ ਬੈਂਸ ਵਰਗੇ। ਅੱਜ ਜਾ ਕੇ ਵੇਖੂਗਾ ਕਿਵੇਂ ਟੀਚਰਾਂ ਦੇ ਕੜਾਪਾ ਚੜਿਆ ਹੋਇਆ।
ਹੁਣ ਹੁਣ ਮੈਂ ਹੁਣ ਮੈਂ ਰੱਖ ਲਿਆ ਵੀ ਹੁਣ ਤਾਂ ਉਹ ਗੱਭਰੂ, ਮੈਂ ਕਿਹਾ ਤਾਂ ਬੰਦਾ ਬਣਿਆ ਫਿਰ ਤਾਂ ਜਵਾਕ ਜਿਹਾ ਸੀ, ਇਹ ਤਾਂ ਗੱਭਰੂ ਹੋ ਗਿਆ ਹੁਣ ਤਾਂ ਭਾਈ, ਫਿਰ ਹੋਣਾ ਹੀ ਸੀ, ਰੱਖ ਲਾ।
ਹਾਂ ਮਾਤਾ, ਬਹੁਤ ਜ਼ਿਆਦਾ ਠੰਡ ਹੈ ਜੀ, ਤੁਸੀਂ ਫਿਰ ਵੀ ਸਾਨੂੰ ਟਾਈਮ ਦਿੱਤਾ, ਬਹੁਤ ਸਵਾਦ ਚਾਹ ਪਿਆਈ, ਵਧੀਆ ਗੱਲਾਂ ਹੋਈਆਂ, ਭੁਲੇਖੇ ਆਪਾਂ ਲੋਕਾਂ ਦੇ ਦੂਰ ਕਰਤੇ।
ਲਿਖ ਕੇ ਅਸੀਂ ਸੱਚੀ ਗੱਲ ਕਰ, ਝੂਠ ਇੱਕ ਵੀ ਨਹੀਂ ਮਾਰਿਆ, ਠੋਕ ਕਰੀਏ ਝੂਠ ਨਹੀਂ ਮਾਰਿਆ ਅਸੀਂ, ਝੂਠ ਰੱਖਣ ਦੀ ਕਿਹੜੀ ਗੱਲ ਹੈ, ਜਿਹੜਾ ਝੂਠ ਮਾਰਿਆ ਜਾਂਦਾ ਬੜਾ ਹੋ ਕੇ ਮਰੇ, ਤੇ ਝੂਠ ਮਾਰ ਆਪਾਂ ਸੱਚੀ ਗੱਲ ਕਰਦੇ ਹਾਂ, ਆਪਾਂ ਜ਼ਿੰਦਗੀ 'ਚ ਝੂਠ ਨਹੀਂ ਮਾਰਿਆ ਕਦੇ।
ਸੱਚੀ ਗੱਲ ਤੁਸੀਂ ਠੋਕ ਕੇ ਕਹਿਤੀ ਹੈ ਨਾ ਜੀ। ਜੀ ਹਾਂ, ਬੜਾ ਹੋ ਗਿਆ। ਹਾਂ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਤਾ ਜੀ, ਬਹੁਤ ਬਹੁਤ ਧੰਨਵਾਦ
ਮਹਾਰਾਜ ਤੁਹਾਡੀ ਵੀ ਲੰਮੀ ਆਯੂ ਕਰੇ ਮਹਾਰਾਜ, ਔਖੇ ਨਾ ਔਖੇ ਪਾਲੇ ਭਾਈ।
ਜੀ। ਜੀ, ਸ਼ੁਕਰੀਆ ਜੀ।